ਦੀਪ ਬਾਈ ਜਦ ਤੱਕ ਜਿਉਂਦਾ ਸੀ, ਜਦ ਤੱਕ ਪੰਜਾਬ 'ਚ ਰਿਹਾ, ਜੇਲ੍ਹ 'ਚ ਰਿਹਾ, ਜੋ ਜੋ ਹੋਇਆ, ਉਦੋਂ ਤੱਕ ਅੰਮ੍ਰਿਤਪਾਲ ਬਾਹਰੋਂ ਨਹੀਂ ਆਇਆ। ਪੰਜਾਬ ਆ ਕੇ ਕਿੱਡੀਆਂ ਕਿੱਡੀਆਂ ਗੱਲਾਂ, ਮੈਂ ਖਾਲਿਸਤਾਨ ਲੈ ਕੇ ਦਊਂ, ਠੀਕ ਨਹੀਂ, ਸੰਵਿਧਾਨ ਨੂੰ ਨਹੀਂ ਅਸੀਂ ਮੰਨਦੇ, ਠੀਕ ਨਹੀਂ, ਮੈਂ ਇੰਡੀਅਨ ਲਾਅ ਨੂੰ ਨਹੀਂ ਮੰਨਦਾ, ਪਾਸਪੋਰਟ ਆ ਜਿਹੜਾ ਉਹ ਟਰੈਵਲ ਡਾਕੂਮੈਂਟ ਆ।
ਨਹੀਂ, ਉਹ ਤਾਂ ਕਹਿ ਰਹੇ ਆ ਜੀ ਵੀ ਮਤਲਬ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਆੜ ਲੈ ਕੇ ਨਹੀਂ ਗਏ ਸੀਗੇ, ਗੁਰੂ ਗ੍ਰੰਥ ਸਾਹਿਬ ਦਾ ਓਟ ਆਸਰਾ ਲੈ ਕੇ ਅਸੀਂ ਅੱਗੇ ਵਧੇ ਹਾਂ।
ਇਹਦੇ ਨਾਲ ਕਿਹੜੀ ਨਜਾਇਜ਼ ਹੋਈ? ਮੈਨੂੰ ਇੱਕ ਵੀ ਦੱਸ ਦਿਓ ਕਿਹੜੀ ਨਜਾਇਜ਼ ਹੋਈ।
ਨਹੀਂ, NSA ਲਾਉਣਾ ਇੱਕ ਆਮ ਸਿੱਖ ਦੇ ਉੱਤੇ, ਸਿਰਫ ਥਾਣੇ ਦੇ ਉੱਤੇ ਕਬਜ਼ਾ ਕਰਨਾ, ਉੱਤੇ NSA ਲਾ ਦੇਣਾ ਤਾਂ ਗਲਤ ਗੱਲ ਹੈ। ਹੁਣ ਯੂਪੀ ਬਿਹਾਰਾਂ ਦੇ ਵਿੱਚ ਡੇਲੀ ਕਈ ਵਾਰ ਤਾਂ ਪੁਲਿਸ ਵਾਲਿਆਂ ਨੂੰ ਜੀਂਦੇ ਫੂਕ ਦਿੰਦੇ, ਉਹਨਾਂ ਤੇ NSA ਕਿਉਂ ਨਹੀਂ ਲੱਗਦੀ?
ਮੰਨ ਲਈ ਸਿੱਖ ਤਾਂ ਆਪਣੇ ਨੂੰ ਪੂਹਲਾ ਵੀ ਕਹਾਉਂਦਾ ਸੀ, ਸਿੱਖ ਤਾਂ ਪੂਹਲਾ ਵੀ ਕਹਾਉਂਦਾ ਸੀ, ਫਿਰ ਦੱਸੋ ਤੁਸੀਂ ਉਹ ਸਿੱਖ ਸੀਗਾ? ਮੈਨੂੰ ਦੱਸੋ ਤੁਸੀਂ।
ਕਿ ਜੇ ਉਹ ਮੰਨ ਲਓ ਸਰਕਾਰੀ ਬੰਦਾ ਸੀ ਜਾਂ ਉਹਨੂੰ ਸਰਕਾਰ ਨੇ ਕੀਤਾ, ਫਿਰ NSA ਲਾ ਕੇ ਉਹਨੂੰ ਡਿਬਰੂਗੜ੍ਹ ਕਾਹਤੇ ਭੇਜਣਾ ਸੀ? ਨਹੀਂ, ਉਹ ਤਾਂ ਸਿਮਰਨਜੀਤ ਸਿੰਘ ਮਾਨ ਵੀ ਇੰਨੇ ਟਾਈਮ ਤੋਂ MP ਦਾ ਇਲੈਕਸ਼ਨ ਲੜ ਰਹੇ ਆ ਤੇ ਉਹ ਵੀ ਖਾਲਿਸਤਾਨ ਦੀ ਗੱਲ ਕਰੀ ਜਾਂਦੇ ਆ।
ਸਿਮਰਨਜੀਤ ਸਿੰਘ ਮਾਨ ਭੱਜੇ ਤਾਂ ਨਹੀਂ। ਸਾਡੇ ਮਤਭੇਦ ਹੋ ਸਕਦੇ ਆ ਮਾਨ ਸਾਹਿਬ ਦੇ ਨਾਲ, ਕਿਸੇ ਨਾ ਕਿਤੇ ਵਿਚਾਰ ਹੋ ਸਕਦੇ ਨੇ, ਪਰ ਇਸ ਗੱਲ ਦੀ ਸਿਫਤ ਵੀ ਕਰਦੇ ਆ ਮਾਨ ਸਾਹਿਬ ਦੀ ਕਿ ਉਹ ਆਪਣੇ ਸਟੈਂਡ ਤੇ ਤਾਂ ਖੜੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅਕਸਰ ਅਸੀਂ ਆਪ ਜੀ ਦੇ ਨਾਲ ਇੱਕ ਨਵੀਆਂ ਸ਼ਖਸੀਅਤਾਂ ਨੂੰ ਮਿਲਾਉਂਦੇ ਰਹਿੰਦੇ ਹਾਂ। ਸੋ ਅੱਜ ਵੀ ਅਸੀਂ ਇੱਕ ਅਜਿਹੇ ਵਿਅਕਤੀ ਦੇ ਨਾਲ ਆਪ ਜੀ ਨੂੰ ਮਿਲਾਉਣ ਦੇ ਲਈ ਲੈ ਕੇ ਆਏ ਹਾਂ ਜੋ ਕਿ ਆਪਣੀ ਗੱਲ ਨੂੰ ਬੜੇ ਹੀ ਨਿਡਰਤਾ ਦੇ ਨਾਲ ਲੋਕਾਂ ਦੇ ਅੱਗੇ ਪੇਸ਼ ਕਰਦੇ ਨੇ ਤੇ ਉਹਨਾਂ ਦੇ ਦਿਲ ਦੇ ਵਿੱਚ ਕੀ ਕੀ ਕੌਮ ਦੇ ਵਲਵਲੇ ਨੇ ਜਾਂ ਉਹਨਾਂ ਦੇ ਦਿਲ ਦੇ ਵਿੱਚ ਕੀ ਦਰਦ ਆ ਜਿਹੜਾ ਕਿ ਲੋਕਾਂ ਦੇ ਨਾਲ ਅਕਸਰ ਲਾਈਵ ਹੋ ਕੇ ਸਾਂਝੇ ਕਰਦੇ ਰਹਿੰਦੇ ਨੇ। ਸੋ ਆਓ ਅਸੀਂ ਗੱਲ ਕਰਦੇ ਹਾਂ ਵੀਰ ਜੀ ਰਣਜੋਤ ਸਿੰਘ ਜੀ ਨਾਲ। ਵੀਰ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, thank you.
ਹੋਰ ਚੜ੍ਹਦੀ ਕਲਾ ਜੀ?
ਬਿਲਕੁਲ ਜੀ।
ਸੋ ਸਭ ਤੋਂ ਪਹਿਲਾਂ ਤਾਂ ਸਾਡੇ ਸਟੂਡੀਓ ਦੇ ਵਿੱਚ ਤੁਹਾਡਾ ਧੰਨਵਾਦ ਹੈ, ਤੁਸੀਂ ਸਾਨੂੰ ਸਮਾਂ ਦਿੱਤਾ।
Thank you ਬਾਈ ਜੀ, thank you.
ਸੋ ਵੀਰ ਜੀ ਅਸੀਂ ਸ਼ੁਰੂਆਤ ਕਰਦੇ ਹਾਂ ਵੀ ਤੁਹਾਡੀਆਂ ਅਕਸਰ ਲਾਈਵ ਵੀਡੀਓ ਆਉਂਦੀਆਂ ਰਹਿੰਦੀਆਂ ਨੇ ਤੇ ਕਈ ਚੈਨਲਸ ਵਾਲੇ ਉਹਨਾਂ ਨੂੰ ਪੋਸਟ ਵੀ ਕਰਦੇ ਨੇ, ਉਹਨਾਂ ਨੂੰ ਡਾਊਨਲੋਡ ਕਰਕੇ। ਕੀ ਕਾਰਨ ਆ, ਤੁਹਾਡਾ ਮੁੱਖ ਕਾਰਨ ਹੈ ਜਿਹੜਾ ਤੁਸੀਂ ਇਸ ਤਰੀਕੇ ਦੇ ਨਾਲ ਅਕਸਰ ਲਾਈਵ ਹੋ ਕੇ ਇਦਾਂ ਬੋਲਦੇ ਰਹਿੰਦੇ ਹੋ?
ਦੇਖੋ, ਦੋ ਚੀਜ਼ਾਂ ਹੁੰਦੀਆਂ ਨੇ ਜੀ, ਪਿਆਰ ਤੇ ਨਫ਼ਰਤ।
ਜੀ,
ਇਹ ਦੋ ਚੀਜ਼ਾਂ ਨੂੰ ਲੈ ਕੇ ਹੀ ਆਪਾਂ ਅੱਗੇ ਵਧਦੇ ਹਾਂ। ਕੋਈ ਕਿਸੇ ਨਾਲ ਪਿਆਰ ਕਰਕੇ ਜੁੜਿਆ ਹੁੰਦਾ, ਕੋਈ ਕਿਸੇ ਨਾਲ ਨਫ਼ਰਤ ਕਰਕੇ ਜੁੜਿਆ ਹੁੰਦਾ।
ਜੀ।
ਸੰਬੰਧ ਸਭ ਦਾ ਕਿਸੇ ਨਾ ਕਿਸੇ ਨਾਲ ਕੋਈ ਤਰ੍ਹਾਂ ਦਾ ਲਿੰਕ ਹੁੰਦਾ ਹੀ ਆ। ਜਦੋਂ ਕੋਈ ਬੰਦਾ, ਦੇਖੋ ਮੇਰੀ ਉਮਰ ਹੈਗੀ ਆ 42 ਸਾਲ ਦੀ।
ਜੀ।
42 ਸਾਲ ਦੀ ਉਮਰ ਦੇ ਵਿੱਚ ਸਾਨੂੰ ਅੱਜ ਤੋਂ 2 ਸਾਲ ਪਹਿਲਾਂ ਹੀ ਮੈਂ ਸ਼ੁਰੂ ਕੀਤਾ। ਮੈਂ ਉਸ ਤੋਂ ਪਹਿਲਾਂ ਮੈਨੂੰ ਨਹੀਂ ਪਤਾ ਸੀਗਾ ਪੰਜਾਬ ਦੇ ਕੀ ਮੁੱਦੇ ਆ, ਕੀ ਹੋ ਰਿਹਾ ਆਲੇ ਦੁਆਲੇ, ਕੀ ਚੱਲ ਰਿਹਾ, ਕੁਛ ਵੀ ਨਹੀਂ। ਤੁਸੀਂ ਦੇਖੋ ਦੀਪ ਬਾਈ ਆਇਆ 5 ਸਟਾਰ 7 ਸਟਾਰ ਜ਼ਿੰਦਗੀ ਛੱਡ ਕੇ ਉਹ ਸੜਕ ਤੇ ਆ ਗਿਆ।
ਜੀ,
ਕਿੰਨਾ ਪਿੱਛੇ ਸਾਡੇ ਪਿੱਛੇ। ਉਹਦੀਆਂ ਗੱਲਾਂ ਜਿਹੜੀਆਂ ਮੈਂ ਸੁਣੀਆਂ, ਪਹਿਲਾਂ ਤਾਂ ਦੇਖੋ ਜਦੋਂ ਉਹਨੇ BJP ਦੀ ਸਪੋਰਟ ਕੀਤੀ, ਸਾਰਿਆਂ ਨੇ ਉਹਨੂੰ ਗਲਤ ਕਿਹਾ। ਉਹ ਬੰਦਾ ਸਭ ਕੁਝ ਸਹਿ ਗਿਆ, ਸਭ ਕੁਝ। ਉਹਨੇ ਆ ਕੇ ਜੋ ਸ਼ੰਭੂ ਬਾਰਡਰ ਤੇ ਆਪਣੇ ਧਰਨਾ ਲਾਇਆ, ਜੋ ਸਾਰਾ ਕੁਝ ਸਭ ਨੂੰ ਪਤਾ ਉਸ ਚੀਜ਼ ਦਾ।
ਅਸੀਂ ਇੱਕ ਇੱਕ ਚੀਜ਼ ਹੋਂਦ ਦੀ ਗੱਲ, ਜੋ ਉਹਦੀ ਡੂੰਘਾਈ, ਜੋ ਪੰਜਾਬ ਦੇ ਮੁੱਦੇ ਮੇਨ ਕਿਹੜੇ ਨੇ ਤੇ ਕਿਹੜੇ ਮੁੱਦੇ ਸਾਨੂੰ ਲਿਆ ਕੇ ਕਿੱਥੇ ਵਾੜੇ ਜਾ ਰਹੇ ਨੇ।
ਹੂੰ
ਸਾਡਾ ਮੇਨ ਮੁੱਦਾ ਕੀ ਹੈ? ਸਾਡੀ ਜੜ। ਅੱਜ ਮੁੱਦੇ ਸਾਡੇ ਕਿਹੜੇ ਰੱਖਤੇ ਮੂਹਰੇ ਲਿਆ ਕੇ ਇਹਨਾਂ ਨੇ?
ਜੀ
ਪ੍ਰਵਾਸ, ਨਸ਼ਾ, ਬੇਰੋਜ਼ਗਾਰੀ। ਸਾਡੀ ਜੇ ਜੜ ਹੀ ਸਾਨੂੰ ਮਿਲ ਜੂਗੀ, ਸਾਨੂੰ ਆਹ ਮੁੱਦੇ ਤਾਂ ਵੈਸੇ ਹੀ ਨਹੀਂ ਪਏ ਹੋਣੇ ਜੇ ਅਸੀਂ ਆਪਣੀ ਜੜ ਨਾਲ ਜੁੜ ਜਾਂਗੇ। ਸਾਡੀ ਜੜ ਕਿੱਥੇ ਜੁੜੀ ਹੋਈ ਹੈ?
ਹੂੰ
ਸਿੱਖੀ ਦੇ ਨਾਲ।
ਹੂੰ
ਦੇਖੋ, ਇੱਕ ਚੀਜ਼ ਆ ਮੈਂ ਤੁਹਾਨੂੰ ਦੱਸਦਾ ਬਾਈ, ਗੱਲ ਇਹ ਹੁੰਦੀ ਆ, ਹੁਣ ਇੱਕ ਟਾਈਮ ਸੀ ਕਿ ਸਾਡੇ ਸਾਹਮਣੇ ਬਥੇਰਾ ਕੁਝ ਹੁੰਦਾ ਸੀ, ਚੁੱਪ ਰਹੇ।
ਹੂੰ
ਅੱਜ ਉਹ ਟਾਈਮ ਆ ਕਿ ਅੱਜ ਦੇਖ ਕੇ ਨਹੀਂ ਰਿਹਾ ਜਾਂਦਾ ਸਾਹਮਣੇ। ਹੁਣ ਮੈਂ ਫਤਿਹਗੜ੍ਹ ਸਾਹਿਬ ਮੱਥਾ ਟੇਕ ਕੇ ਆਇਆ, ਹੁਣ ਜੋ ਉੱਥੇ ਗੁਰੂ ਘਰ ਦੇ ਵਿੱਚ ਮੈਂ ਬਾਹਰ ਨਿਕਲ ਕੇ ਦੇਖ ਰਿਹਾ ਵਾਂ, ਉਹ ਅੱਗੇ ਅੱਗੇ ਆਪਾਂ ਕਲੀਅਰ ਕਰਦੇ ਹਾਂ ਕੀ ਕੀ ਹੋ ਰਿਹਾ ਵਾ।
ਬਿਲਕੁਲ
ਮੈਂ ਸਾਰਾ ਹੁਣ ਲੋਕਾਂ ਨੂੰ, ਤੁਹਾਨੂੰ ਵੀ, ਤੁਸੀਂ ਦੇਖੋ ਆਪਣੇ ਇੱਥੇ ਨਾਲ ਹੀ ਆ ਫਤਿਹਗੜ੍ਹ ਸਾਹਿਬ ਗੁਰਦੁਆਰਾ, ਗੁਰੂ ਘਰ ਦੇ ਬਾਹਰ ਮੈਂ ਤੁਹਾਨੂੰ ਇੱਕ ਇੱਕ ਸਪਸ਼ਟ ਕਰੂੰਗਾ ਕਿ ਜਿਹੜੇ ਬੰਦੇ ਕਹਿੰਦੇ ਨੇ ਅਸੀਂ ਰਾਜਨੀਤੀ ਨਹੀਂ ਕਰਨੀ ਹੈਗੀ ਜੀ, ਅਸੀਂ ਸਿਰਫ ਤੇ ਸਿਰਫ ਸਿਧਾਂਤਾਂ ਦੇ ਉੱਪਰ, ਸਿੱਖੀ ਦੇ ਉੱਪਰ ਹੀ ਪਹਿਰਾ ਦੇਣਾ ਵਾ, ਅਸੀਂ ਉਹਦੇ ਕਰਕੇ ਹੀ ਰਾਜਨੀਤੀ ਕਰਨੀ ਆ।
ਜੀ। ਹੂੰ
ਅੱਜ ਉਹ ਆਪ ਕੀ ਕਰ ਰਹੇ ਨੇ, ਅੱਗੇ ਆਪਾਂ ਗੱਲਬਾਤ ਕਰਦੇ ਹਾਂ ਜੀ।
ਜੀ। ਸੋ ਗੱਲ ਆ ਵੀ ਤੁਸੀਂ ਬਾਈ ਦੀਪ ਸਿੱਧੂ ਨੂੰ ਕਦੀ ਮਿਲੇ ਸੀਗੇ ਪਰਸਨਲੀ ਤੌਰ ਦੇ ਉੱਤੇ?
ਨਹੀਂ, ਜ਼ਿੰਦਗੀ 'ਚ ਮੈਂ ਮਿਲਿਆ।
ਉਹਨਾਂ ਦੀ ਲਾਈਫ ਦੇ ਉੱਤੇ ਮਤਲਬ ਤੁਸੀਂ ਇਨਸਪਾਇਰ ਹੋਏ ਹੋ ਜਾਂ ਉੱਦਾਂ ਹੋਇਆ?
ਬਿਲਕੁਲ ਬਿਲਕੁਲ
ਜੀ। ਸੋ ਉਹਨਾਂ ਦੀ ਇੱਕ ਚਲਾਈ ਹੋਈ ਜਥੇਬੰਦੀ ਸੀਗੀ ਵਾਰਸ ਪੰਜਾਬ ਦੇ, ਹਨਾ? ਉਹ ਵਾਰਸ ਪੰਜਾਬ ਦੇ ਜਥੇਬੰਦੀ ਹੁਣ ਅੱਗੇ ਕੰਟੀਨਿਊ ਹੋਈ ਭਾਈ ਅੰਮ੍ਰਿਤਪਾਲ ਸਿੰਘ ਤੋਂ, ਤੇ ਹੁਣ ਉਹ ਇੱਕ ਪਾਰਟੀ, ਰਾਜਨੀਤਿਕ ਪਾਰਟੀ ਬਣ ਕੇ ਉੱਭਰ ਰਹੀ ਆ।
ਬਿਲਕੁਲ ਬਿਲਕੁਲ।
ਭਾਈ ਦੀਪ ਸਿੱਧੂ ਵੀ ਕਹਿ ਰਹੇ ਸੀਗੇ ਵੀ ਅਸੀਂ ਰਾਜਨੀਤੀ ਦੇ ਵਿੱਚ ਨਹੀਂ ਆਉਣਾ, ਤੇ ਉਹਨਾਂ ਨੇ ਰਾਜਨੀਤੀ ਦੇ ਵਿੱਚ ਇੱਕ ਉਹਨਾਂ ਦੀ ਸਪੋਰਟ ਕੀਤੀ ਆ। ਤੇ ਅੰਮ੍ਰਿਤਪਾਲ ਵੀ ਆਪਣੀਆਂ ਸਟੇਜਾਂ ਤੋਂ ਕਹਿੰਦੇ ਰਹੇ ਸੀਗੇ ਵੀ ਜੇ ਕਿਤੇ ਰਾਜਨੀਤੀ ਦੀ ਗੱਲ ਹੈ ਤਾਂ ਅਕਾਲੀ ਦਲ ਅੰਮ੍ਰਿਤਸਰ ਆ। ਤੇ ਹੁਣ ਉਹ ਆਪ ਹਟ ਕੇ ਇੱਕ ਨਵੀਂ ਰਾਜਨੀਤੀ ਪਾਰਟੀ ਸਿਰਜ ਰਹੇ ਨੇ, ਉਹਦੇ ਬਾਰੇ ਤੁਸੀਂ ਕਿੱਦਾਂ ਦੇਖ ਰਹੇ ਹੋ ਆਪਣੇ ਬੋਲਾਂ ਤੋਂ ਪਿੱਛੇ ਹੋ ਕੇ?
ਇਹ ਇੱਥੇ ਨਹੀਂ ਗੱਲ ਖਤਮ ਹੋ ਗਈ ਕਿ ਆਪਣੇ ਬੋਲਾਂ ਤੋਂ ਪਿੱਛੇ ਹੋ ਗਏ।
ਜੀ।
ਆਪਾਂ ਥੋੜਾ ਜਿਹਾ ਪਹਿਲਾਂ ਪਿੱਛੇ ਚੱਲਦੇ ਹਾਂ।
ਹੂੰ
ਦੀਪ ਬਾਈ ਪਾਰਟੀ ਵੀ ਬਣਾ ਸਕਦਾ ਸੀ, ਉਹਨੇ ਬਣਾਈ ਜਥੇਬੰਦੀ, ਕਿ ਜਥੇਬੰਦੀ ਨੂੰ ਲੈ ਕੇ ਅਸੀਂ ਪੰਜਾਬ ਦੇ ਮੁੱਦਿਆਂ ਨੂੰ ਜਥੇਬੰਦੀ 'ਚ ਲੈ ਕੇ, ਜਥੇਬੰਦੀ ਪੰਜਾਬ ਦੇ ਮੁੱਦਿਆਂ ਤੇ ਬਣਾਈ ਸੀ।
ਹੂੰ ਹੂੰ
ਉਹਦੇ ਵਿੱਚ ਉਹ ਬੰਦਾ ਆਪ ਜਿਹਨੇ ਬਣਾਈ, ਦੀਪ ਬਾਈ ਨੇ, ਆਪ ਮੁੱਢਲਾ ਮੈਂਬਰ ਵੀ ਨਹੀਂ ਸੀਗਾ ਉਹਦੇ ਵਿੱਚ, ਪ੍ਰਧਾਨਗੀ ਦਾ ਬਹੁਤ ਦੂਰ ਦੀ ਗੱਲ ਆ, ਪਰਿਵਾਰ ਦਾ ਕੋਈ ਮੈਂਬਰ ਵੀ ਵਿੱਚ ਨਹੀਂ ਸੀਗਾ ਉਹਦੇ।
ਅੱਛਾ।
ਨਾ ਉਹਨੇ ਪਹਿਲਾਂ ਹੀ ਕਿਹਾ ਸੀ, ਨਾ ਮੈਂ ਨਾ ਮੇਰਾ ਪਰਿਵਾਰ, ਕੋਈ ਦਖਲਅੰਦਾਜ਼ੀ ਨਹੀਂ ਹੋਊਗੀ ਇਸ ਜਥੇਬੰਦੀ ਦੇ ਵਿੱਚ।
ਹੂੰ ਅੱਛਾ।
ਬਿਲਕੁਲ ਤੁਹਾਡੇ ਸਾਹਮਣੇ ਹੀ ਹੈ ਜੀ, ਚੈੱਕ ਕਰ ਲਓ। ਨਾ ਆਪ ਮੈਂਬਰ ਸੀ, ਨਾ ਪ੍ਰਧਾਨ, ਕੁਝ ਵੀ ਨਹੀਂ ਸੀਗਾ। ਪ੍ਰਧਾਨ ਕਿਹਨੂੰ ਲਾਇਆ ਸੀਗਾ? ਫੌਜੀ ਸਾਹਿਬ ਨੂੰ।
ਹੂੰ
ਤੁਹਾਨੂੰ ਸਭ ਨੂੰ ਪਤਾ, ਹਰਨੇਕ ਫੌਜੀ ਜੀ ਨੂੰ ਲਾਇਆ ਸੀਗਾ, ਠੀਕ ਨਹੀਂ?
ਹਾਂਜੀ ਹਾਂਜੀ।
ਫਿਰ ਦੇਖੋ ਤੁਸੀਂ, ਅੰਮ੍ਰਿਤਪਾਲ ਆਇਆ, ਦੀਪ ਬਾਈ ਜਦ ਤੱਕ ਜਿਉਂਦਾ ਸੀ, ਜਦ ਤੱਕ ਪੰਜਾਬ 'ਚ ਰਿਹਾ, ਜੇਲ੍ਹ 'ਚ ਰਿਹਾ, ਜੋ ਜੋ ਹੋਇਆ, ਉਦੋਂ ਤੱਕ ਅੰਮ੍ਰਿਤਪਾਲ ਬਾਹਰੋਂ ਨਹੀਂ ਆਇਆ।
ਹੂੰ
ਦੀਪ ਬਾਈ ਦੇ ਜਾਣ ਤੋਂ ਬਾਅਦ ਦੀਪ ਬਾਈ ਦੇ ਮੈਂ ਐਜ਼ it ਇੱਥੇ ਹੀ ਸੀਗਾ ਫਤਿਹਗੜ੍ਹ ਸਾਹਿਬ ਭੋਗ।
ਹਾਂਜੀ ਹਾਂਜੀ।
ਸਾਰੇ ਹੀ ਪਹੁੰਚੇ ਹੋਏ ਸੀ, ਅਸੀਂ ਵੀ ਪਹੁੰਚੇ ਸੀ, ਠੀਕ ਨਹੀਂ? ਤੇ ਦੀਪ ਬਾਈ ਦੇ ਭੋਗ ਤੇ ਵੀ ਅੰਮ੍ਰਿਤਪਾਲ ਨਹੀਂ ਆਇਆ ਸੀ। ਕਈ ਲੋਕ ਸਾਨੂੰ ਸਵਾਲ ਕਰ ਦੇਣਗੇ, ਤੁਸੀਂ ਦੀਪ ਬਾਈ ਦੇ ਨਾਮ ਤੇ ਰਾਜਨੀਤੀ ਕਰਦੇ ਹੋ, ਦੀਪ ਬਾਈ ਦੇ ਨਾਮ ਤੇ ਫੇਮ ਲੈਂਦੇ ਹੋ। ਮੈਂ ਕਿਹਾ ਇਹ ਤਾਂ ਦੱਸੋ ਜੀ ਫੇਮ ਕਿਹੜਾ ਲੈ ਰਹੇ ਆ? ਅਸੀਂ ਕੋਈ ਜਥੇਬੰਦੀ ਨੂੰ ਆਪਣਾ ਕਿਹਾ, ਕੋਈ ਜਥੇਬੰਦੀ ਨੂੰ ਸਾਂਭਿਆ ਜਾਂ ਕੁਝ ਹੋਰ ਕੀਤਾ, ਜਾਂ ਦੀਪ ਬਾਈ ਦੇ ਨਾਮ ਤੇ ਕੋਈ ਫੰਡ ਇਕੱਠਾ ਕੀਤਾ ਵਾ, ਜਾਂ ਕੋਈ ਅਕਾਊਂਟ, ਕੁਛ ਤਾਂ ਕਹੋ। ਅਸੀਂ ਕੁਛ ਤਾਂ ਕਹੀਏ ਕਿ ਇੱਕ ਫੋਟੋ ਤੱਕ ਨਹੀਂ ਮੈਂ ਕਦੇ ਜ਼ਿੰਦਗੀ 'ਚ ਪਾਈ ਕਿ ਹਾਂ ਭਾਈ ਲੋਕਾਂ ਨੇ ਕਹਿਣਾ ਉਹਦੇ ਨਾਮ ਦੇ ਉੱਪਰ ਫੇਮ ਲੈ ਰਹੇ ਨੇ।
ਜੀ।
ਪਰ ਜਿਹੜੇ ਬੰਦਾ ਅੰਮ੍ਰਿਤਪਾਲ ਆ ਹੁਣ, ਇਹਨੇ ਦੀਪ ਬਾਈ ਦੀ ਬਣਾਈ ਹੋਈ ਜਥੇਬੰਦੀ ਨੂੰ ਪਾਰਟੀ ਤਬਦੀਲ ਕਰ ਲਿਆ। ਜਿਹੜੇ ਮੈਂਬਰ ਸੀਗੇ ਵਿੱਚ, ਉਹਨਾਂ ਨੂੰ ਕਿੰਨਿਆਂ ਕੁ ਨੂੰ ਪੁੱਛਿਆ ਇਹਨਾਂ ਨੇ, ਕਿੰਨਾ ਕੁ ਨੂੰ ਪੁੱਛਿਆ? ਫਿਰ ਦੂਜੀ ਗੱਲ, ਦੀਪ ਬਾਈ ਦੀ ਸੋਚ ਨੂੰ ਜਮਾਂ ਹੀ ਭੁਲਾ ਚੁੱਕੇ ਨੇ ਇਹ ਲੋਕ। ਦੀਪ ਬਾਈ ਦੀ ਸੋਚ ਨੂੰ ਜਮਾਂ ਹੀ ਭੁਲਾ ਚੁੱਕੇ ਨੇ। ਫਿਰ ਤੁਸੀਂ ਇਹ ਦੇਖੋ, ਜਦੋਂ ਇਹ ਪੰਜਾਬ ਆਉਂਦੇ ਆ, ਪੰਜਾਬ ਆ ਕੇ ਕਿੱਡੀਆਂ ਕਿੱਡੀਆਂ ਗੱਲਾਂ, ਮੈਂ ਖਾਲਿਸਤਾਨ ਲੈ ਕੇ ਦਊਂ, ਠੀਕ ਨਹੀਂ, ਸੰਵਿਧਾਨ ਨੂੰ ਨਹੀਂ ਅਸੀਂ ਮੰਨਦੇ, ਠੀਕ ਨਹੀਂ, ਮੈਂ ਇੰਡੀਅਨ ਲਾਅ ਨੂੰ ਨਹੀਂ ਮੰਨਦਾ, ਪਾਸਪੋਰਟ ਆ ਜਿਹੜਾ ਉਹ ਟਰੈਵਲ ਡਾਕੂਮੈਂਟ ਆ, ਐਡੀਆਂ ਕਿੱਡੀਆਂ ਕਿੱਡੀਆਂ ਗੱਲਾਂ ਕਰਕੇ ਨੌਜਵਾਨਾਂ ਨੂੰ ਪਿੱਛੇ ਲਾਇਆ ਗਿਆ। ਫਿਰ ਬਾਅਦ ਚੋਂ ਕੀ ਹੋਇਆ? ਬਾਅਦ ਚੋਂ ਕੀ ਹੋਇਆ? ਜਦੋਂ ਅਜਨਾਲੇ ਵਾਲੀ ਘਟਨਾ ਹੁੰਦੀ ਆ, ਉਸ ਤੋਂ ਬਾਅਦ ਕੀ ਹੁੰਦਾ ਵਾ ਫਿਰ? ਦੇਖੋ, ਸਹੀ ਟਾਈਮ ਤਾਂ ਹਰ ਕੋਈ ਬੰਦਾ ਖੜ ਜਾਂਦਾ ਵਾ। ਅਸਲੀ ਬੰਦਾ ਉਹੀ ਹੁੰਦਾ, ਅਸਲੀ ਮਰਦ ਉਹੀ ਹੁੰਦਾ ਜਿਹੜਾ ਮੁਸੀਬਤ ਵੇਲੇ ਵੀ ਆਪਣੇ ਸਾਥੀ ਨੂੰ ਛੱਡ ਕੇ ਨਾ ਭੱਜੇ। ਜਦੋਂ ਇੱਕ ਆਪਣੇ ਤੁਸੀਂ ਕਿਸੇ ਵੀ ਜਹਾਜ਼ ਦੇ ਕੈਪਟਨ ਨੂੰ ਸੁਣਿਓ, ਜਦੋਂ ਉਹਨਾਂ ਨੂੰ ਟ੍ਰੇਨਿੰਗ ਦਿੰਦੇ ਆ ਨਾ ਕੈਪਟਨ ਨੂੰ ਜਹਾਜ਼ ਦੀ, ਆਪਣੇ ਜਿਹੜੇ ਸਮੁੰਦਰੀ ਜਹਾਜ਼ ਵਾਲੇ ਹੁੰਦੇ ਨੇ ਜਾਂ ਦੂਜੇ ਹੁੰਦੇ, ਉਹਨਾਂ ਨੂੰ ਇਹੀ ਸਿਖਾਇਆ ਜਾਂਦਾ ਕਿ ਜਦੋਂ ਤੁਸੀਂ ਇਕੱਲੇ ਰਹਿ ਜਾਓਗੇ, ਤੁਸੀਂ ਜਹਾਜ਼ ਨੂੰ ਤਾਂ ਵੀ ਨਹੀਂ ਛੱਡ ਕੇ ਜਾ ਸਕਦੇ।
ਅੱਛਾ।
ਡੁੱਬਣ ਵੇਲੇ ਵੀ ਨਹੀਂ ਛੱਡ ਕੇ ਜਾ ਸਕਦੇ। ਇਹ ਪਰੰਪਰਾ ਵਾ ਜੀ। ਇੱਥੇ ਕੀ ਹੋਇਆ? ਆਪਣੇ ਸਾਥੀਆਂ ਨੂੰ ਛੱਡ ਕੇ ਬੰਦਾ ਪਹਿਲਾਂ ਆਪਣੀ ਜਾਨ ਬਚਾ ਕੇ ਭੱਜਿਆ। ਅੱਜ 40 ਮੁੰਡੇ ਅੰਮ੍ਰਿਤਸਰ ਜੇਲ੍ਹ 'ਚ, ਕਪੂਰਥਲੇ ਜੇਲ੍ਹਾਂ 'ਚ ਬੰਦ ਨੇ 2 ਸਾਲਾਂ 'ਚ, 2 ਸਾਲ ਹੋ ਗਏ, ਜਿਨ੍ਹਾਂ ਦੇ ਉੱਪਰ ਕੋਈ NSA ਨਹੀਂ, ਕੁਛ ਨਹੀਂ, ਸਿਰਫ 751 ਦਾ ਪਰਚਾ ਵਾ।
ਅੱਛਾ।
751 ਦੇ ਪਰਚੇ 'ਚੋਂ 40 ਜਾਣਿਆਂ ਦੇ ਉੱਪਰ ਕੋਈ ਜ਼ਮਾਨਤ ਨਹੀਂ ਕਿਸੇ ਨੇ ਲਾਈ, ਕੋਈ ਵਕੀਲ ਨਹੀਂ ਕਿਸੇ ਨੇ ਦਿੱਤੇ ਅਜੇ ਤੱਕ। ਤੁਸੀਂ ਕਿਹੜੀਆਂ ਇਹ ਗੱਲਾਂ ਕਰਦੇ ਨੇ ਪਾਰਟੀ ਦੀਆਂ? ਮੈਨੂੰ ਦੱਸੋ ਇਹਨਾਂ ਨੇ ਕੀਤਾ ਕੀ ਆ?
ਇਹ ਤੁਹਾਡੇ ਕੋਲ ਔਨ ਰਿਕਾਰਡ 'ਚ ਹੈਗੀਆਂ ਗੱਲਾਂ ਜਾਂ ਤੁਸੀਂ ਆਪਣੇ ਵੱਲੋਂ ਕਰੀ ਜਾਂਦੇ?
ਇਹ ਤਾਂ ਉਹਨਾਂ ਦੇ ਹੁਣ ਕੱਲ ਵੀ ਇੱਕ ਇੰਟਰਵਿਊ ਆਈ ਹੈ ਉਹਨਾਂ ਦੇ ਪਿਤਾ ਦੀ, ਉਹ ਆਪ ਮੰਨਦੇ ਨੇ ਕਿ ਹਾਂ ਅੰਮ੍ਰਿਤਸਰ ਜੇਲ੍ਹ 'ਚ ਮੁੰਡੇ ਬੰਦ ਨੇ ਜੀ।
ਬਾਪੂ ਤਰਸੇਮ ਸਿੰਘ ਜੀ ਦੀ।
ਬਿਲਕੁਲ ਆਈ ਹੈ, ਉਹ ਤਾਂ ਆਪ ਮੰਨਦੇ ਨੇ ਕਿ ਹਾਂ। ਇਹਨਾਂ ਦੇ ਵਕੀਲ ਦੀ ਇੰਟਰਵਿਊ ਕੱਢ ਲਓ, ਇਹਨਾਂ ਦੇ ਵਕੀਲ ਦੇ ਹੋਰ ਲਾਈਵ ਪਏ ਨੇ ਕਿ ਅਸੀਂ ਅੰਮ੍ਰਿਤਸਰ ਜੇਲ੍ਹ ਜਿਹੜੇ ਹੋਰ ਜੇਲ੍ਹਾਂ 'ਚ ਬੰਦ ਨੇ ਨੌਜਵਾਨ, ਅਸੀਂ ਉਹਨਾਂ ਦੇ ਕੇਸ ਲੜ ਰਹੇ ਹਾਂ। ਇਹਨਾਂ ਨੂੰ ਇਹ ਪੁੱਛੋ ਕਿ ਜਿੰਨਾ ਵੱਡਾ ਕੇਸ, ਜਿਸ ਹਿਸਾਬ ਨਾਲ ਤੁਸੀਂ ਦੇਖੋ ਅੰਮ੍ਰਿਤਪਾਲ ਦਾ, ਅੰਮ੍ਰਿਤਪਾਲ ਨੇ ਇਕੱਲੇ ਦੇ ਉਹ ਕੋਈ, ਮੈਂ ਇਹਨੂੰ ਕੋਈ ਕੁਰਬਾਨੀ ਨਹੀਂ ਮੰਨਦਾ, ਮੈਂ ਕੋਈ ਕੁਰਬਾਨੀ ਨਹੀਂ ਮੰਨਦਾ, ਆਪਣੇ ਕੀਤੀ ਕਰਾਈ ਆਪਣੀ ਬੇਅਦਬੀ ਹੋਈ, ਪੁਲਿਸ ਵਾਲੇ ਜ਼ਖਮੀ ਹੋਏ ਅਜਨਾਲਾ ਘਟਨਾ ਵੇਲੇ।
ਨਹੀਂ, ਉਹ ਤਾਂ ਕਹਿ ਰਹੇ ਆ ਜੀ ਵੀ ਮਤਲਬ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਆੜ ਲੈ ਕੇ ਨਹੀਂ ਗਏ ਸੀਗੇ, ਗੁਰੂ ਗ੍ਰੰਥ ਸਾਹਿਬ ਦਾ ਓਟ ਆਸਰਾ ਲੈ ਕੇ ਅਸੀਂ ਅੱਗੇ ਵਧੇ ਹਾਂ।
ਮੈਨੂੰ ਇੱਕ ਚੀਜ਼ ਦੱਸੋ, ਇੱਕ ਬੰਦਾ ਜੇਲ੍ਹ 'ਚ ਬੰਦ ਆ, ਜੇਲ੍ਹ 'ਚ ਬੰਦ ਆ, ਕੱਲ੍ਹ ਨੂੰ ਕੋਈ ਆਪਣੇ ਕੋਈ ਬਲਾਤਕਾਰ ਦੇ ਕੇਸ 'ਚ ਬੈਠਾ ਹੋਵੇ, ਕੋਈ ਚਿੱਟੇ ਦੇ ਕੇਸ 'ਚ ਬੈਠਾ ਹੋਵੇ, ਫਿਰ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਉਹਨੂੰ ਵੀ ਕਢਾ ਲਾਂਗੇ ਆਪਾਂ ਬਾਹਰ? ਮੈਨੂੰ ਇੱਕ ਚੀਜ਼ ਦਾ ਜਵਾਬ ਦਿਓ।
ਨਹੀਂ, ਪਰ ਉਹ ਤਾਂ ਉਹਨਾਂ ਨੂੰ ਡੈਫੀਨੇਟਲੀ ਪਤਾ ਸੀ ਨਾ ਵੀ ਬੰਦਾ ਗਲਤ ਨਹੀਂ ਹੈਗਾ ਉਹਨਾਂ ਦਾ।
ਇੱਕ ਗੁਰਸਿੱਖ ਨੂੰ ਮੋਟਰ ਤੇ ਲਿਜਾ ਕੇ ਕੁੱਟਿਆ 15-20 ਜਾਣਿਆਂ ਨੇ, ਲੜਾਈ ਹੋਈ, ਕੁੱਟ ਮਾਰਦੀ, ਸਿੰਪਲ ਛੋਟਾ ਜਿਹਾ ਪਰਚਾ ਸੀ, ਕੁਛ ਨਹੀਂ ਸੀ। ਮੈਂ ਪਰਚਾ ਵੀ ਪੜ੍ਹਿਆ, ਉਹਦੀ ਵੀਡੀਓ ਵੀ ਦੇਖੀ, ਸਾਰਾ ਕੁਝ ਦੇਖਿਆ, ਸਾਡੇ ਕੋਲ ਪਿਆ ਵਾ। ਉਹਦੇ ਵਿੱਚ ਉਹ ਕਹਿੰਦਾ ਮੇਰਾ 2200 ਰੁਪਏ ਵੀ ਕੱਢਿਆ ਇਹਨਾਂ ਨੇ, ਅੰਮ੍ਰਿਤਪਾਲ ਉਹਨਾਂ ਨੇ ਮੋਟਰ ਤੇ ਲਿਜਾ ਕੇ ਮੈਨੂੰ ਗੁਰਸਿੱਖ ਨੂੰ ਕੁੱਟਿਆ 15-20 ਜਾਣਿਆਂ ਨੇ, ਮੇਰਾ 2200 ਰੁਪਈਆ ਵੀ ਕੱਢਿਆ ਇਹਨਾਂ ਨੇ, ਮੈਨੂੰ ਗਾਲਾਂ ਤੱਕ ਕੱਢੀਆਂ ਅੰਮ੍ਰਿਤਪਾਲ ਨੇ, ਕਹਿੰਦਾ ਅਪਸ਼ਬਦ ਤੱਕ ਤਾਂ ਮੈਨੂੰ ਬੋਲੇ ਗਏ ਨੇ।
ਅੱਛਾ।
ਉਸ ਕੇਸ ਦੇ ਇੱਕ ਕੁੜੀ ਮੁੰਡੇ ਦੀ ਲੜਾਈ ਜਿਹੜੀ ਆਪਣੀ ਤੁਸੀਂ ਅਜਨਾਲੇ ਵਾਲੀ, ਉਹ ਕੁੜੀ ਮੁੰਡੇ ਲੜਾਈ ਚ ਅੰਦਰ ਸੀ ਮੁੰਡਾ। ਅਜਨਾਲਾ ਘਟਨਾ ਨੂੰ ਇਹ ਟਾਲਿਆ ਵੀ ਜਾ ਸਕਦਾ ਸੀ ਜਾਂ ਇਕੱਲੇ ਵੀ ਜਾਇਆ ਜਾ ਸਕਦਾ ਸੀ, ਗੁਰੂ ਸਾਹਿਬ ਨੂੰ ਇਹ ਓਟ ਆਸਰਾ ਲੈ ਕੇ ਕਿਉਂ? ਮੈਨੂੰ ਇੱਕ ਗੱਲ ਦੱਸੋ,
ਨਹੀਂ, ਅਕਸਰ ਜਦੋਂ ਵੀ ਸਿੱਖ ਜਾਂਦੇ ਜਾਂ ਕਹਿੰਦੇ ਫੌਜ ਦੇ ਵਿੱਚ ਵੀ ਜਾਂਦੇ ਆ, ਉਦੋਂ ਵੀ ਗੁਰੂ ਗ੍ਰੰਥ ਸਾਹਿਬ ਦਾ ਨਾਮ ਲੈ ਕੇ ਪ੍ਰਕਾਸ਼ ਜਾਂਦੇ। ਕਈ ਵਾਰ ਗੁਰੂ ਗ੍ਰੰਥ ਸਾਹਿਬ ਦੇ ਗੋਲੀ ਵੀ ਲੱਗਦੀ ਹੈ ਜੰਗ ਦੇ ਵਿੱਚ ਵੀ। ਅਕਸਰ ਜਦੋਂ ਕਿਤੇ ਨਾ ਕਿਤੇ ਸਿੱਖ ਜਾਂਦੇ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਨਾਲ ਲੈ ਕੇ ਜਾਂਦੇ ਹੀ ਆ।
ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, ਗੁਰੂ ਸਾਹਿਬ ਨੂੰ ਜਦੋਂ ਫੌਜ 'ਚ ਲੈ ਕੇ ਜਾਂਦੇ ਆ ਨਾ, ਇੱਕ ਸਤਿਕਾਰ ਵਜੋਂ, ਇੱਕ ਪ੍ਰੋਪਰ ਜਗ੍ਹਾ ਦੇ ਉੱਪਰ ਸਤਿਕਾਰ ਵਜੋਂ ਰੱਖਿਆ ਜਾਂਦਾ।
ਉਹ ਵੀ ਕਹਿੰਦੇ ਅਸੀਂ ਬੱਸ ਦੇ ਵਿੱਚ ਲੈ ਕੇ ਗਏ ਸੀਗੇ।
ਮੈਂ ਤੁਹਾਨੂੰ ਦੱਸਦਾ, ਬੱਸ ਵਿੱਚ ਨਹੀਂ, ਪਾਲਕੀ ਸਾਹਿਬ 'ਚ ਲੈ ਕੇ ਗਏ ਨੇ, ਪਾਲਕੀ ਸਾਹਿਬ ਦੇ ਸ਼ੀਸ਼ੇ ਟੁੱਟੇ ਨੇ। ਮੈਂ ਤੁਹਾਨੂੰ ਵੀਡੀਓ ਭੇਜੂ, ਅੰਮ੍ਰਿਤਪਾਲ ਦੀ ਭੇਜ ਦੂੰ ਜੀ ਚ ਅੰਮ੍ਰਿਤਪਾਲ ਕਹਿੰਦਾ ਸ਼ੀਸ਼ੇ ਤੱਕ ਟੁੱਟੇ, ਸ਼ੀਸ਼ੇ ਤੱਕ ਟੁੱਟੇ ਨੇ ਉਹ ਪਾਲਕੀ ਸਾਹਿਬ ਦੇ। ਇਹ ਬੇਅਦਬੀ ਨਹੀਂ ਤਾਂ ਹੋਰ ਕੀ ਹੈ? ਪਹਿਲੀ ਗੱਲ, ਜਿਹੜੇ ਫੌਜ ਦੀ ਇਹ ਗੱਲਾਂ ਕਰਦੇ ਨੇ, ਫੌਜ ਦੇ ਵਿੱਚ ਇੱਕ ਤਰੀਕਾ ਵਾ, ਇੱਕ ਸਤਿਕਾਰ ਦੇ ਵਜੋਂ ਲੈ ਕੇ ਜਾਂਦੇ, ਇੱਕ ਰੱਖਦੇ ਨੇ ਸਾਈਡ ਤੇ। ਉਹ ਜੰਗ ਵੇਲੇ ਥੋੜਾ ਨਾਲ ਚੱਕ ਕੇ ਆਪਣੇ ਜੰਗ ਲੜਦੇ ਨੇ। ਮੈਨੂੰ ਇੱਕ ਗੱਲ ਦੱਸੋ, ਜੰਗ ਵੇਲੇ ਤੱਕ ਉਧਰ ਜਿੱਥੇ ਰੱਖੀ ਬਣੀ ਹੋਈ ਜਗ੍ਹਾ ਉੱਥੇ ਹੀ ਰੱਖੇ ਹੁੰਦੇ ਆ ਨਾ। ਹੁਣ ਆਪਣੇ ਧਰਨੇ ਲੱਗਦੇ ਨੇ ਥਾਂ ਥਾਂ, ਕੌਮੀ ਇਨਸਾਫ ਮੋਰਚੇ ਦੀ ਗੱਲ ਕਰ ਦਿੰਦੇ ਆ, ਗੁਰੂ ਸਾਹਿਬ ਨੂੰ ਸਤਿਕਾਰ ਵਜੋਂ ਰੱਖਿਆ ਹੋਇਆ ਨਾ, ਜਦੋਂ ਕੋਈ ਆਪਣੇ ਪ੍ਰਕਾਸ਼ ਕੀਤਾ ਹੋਇਆ, ਜਦੋਂ ਕੋਈ ਪ੍ਰੋਗਰਾਮ ਹੁੰਦਾ ਵਾ, ਉਹ ਗੁਰੂ ਸਾਹਿਬ ਨੂੰ ਥੋੜਾ ਨਾਲ ਲੈ ਕੇ ਜਾਂਦੇ ਨੇ।
ਪ੍ਰਕਾਸ਼ ਕੀਤਾ ਹੈ, ਹਾਂਜੀ।
ਉਹ ਜਾਂਦੇ ਤਾਂ ਆਪਣਾ ਅਲੱਗ ਹੀ ਨੇ ਨਾ, ਇੱਕ ਸਤਿਕਾਰ ਵਜੋਂ ਰੱਖਿਆ ਹੋਇਆ। ਹੁਣ ਆਪਣੇ ਕਿਸਾਨੀ ਮੋਰਚੇ ਵਿੱਚ ਵੀ ਐਂ ਸੀ, ਜਦੋਂ ਕਿਸਾਨ ਅੱਗੇ ਵੱਧਦੇ ਉਦੋਂ ਨਾਲ ਥੋੜਾ ਲੈ ਕੇ ਜਾਂਦੇ, ਨਾਲ ਸਤਿਕਾਰ ਵਜੋਂ ਰੱਖਿਆ ਹੋਇਆ। ਇਹ ਤਾਂ ਨਾਲ ਲੈ ਕੇ ਗਏ ਨੇ ਥਾਣੇ। ਫਿਰ ਇਹ ਕੀ ਕਹਿੰਦੇ ਸੀ, ਪੁਲਿਸ ਮੇਰੀ ਤੜ ਚੈੱਕ ਕਰਨਾ ਚਾਹੁੰਦੀ ਆ। ਇਹਨਾਂ ਨੂੰ ਇਹ ਪੁੱਛੋ, ਤੜ ਤਾਂ ਤੁਹਾਡੀ ਚੈੱਕ ਹੋਈ ਕਿ ਬੰਦਾ ਕਿਵੇਂ ਭੱਜੂਗਾ, ਦੇਖੀਓ ਹੁਣ ਤੁਸੀਂ। ਫਿਰ ਮੈਨੂੰ ਇੱਕ ਗੱਲ ਦੱਸੋ, ਇਹਨਾਂ ਨੂੰ ਇਹ ਪੁੱਛੋ ਮਾਤਾ ਪਿਤਾ ਨੂੰ ਕਿ ਭਾਈ ਹੁਣ ਐਮਪੀ ਫਿਰ ਇਲੈਕਸ਼ਨ ਲੜਨ ਦੀ ਕੀ ਲੋੜ ਸੀਗੀ? ਡਿਬਰੂਗੜ੍ਹ ਜੇਲ੍ਹ ਦੇ ਬਾਹਰ ਆਪਣੇ ਪ੍ਰਕਾਸ਼ ਕਰ ਲੈਂਦੇ ਗੁਰੂ ਸਾਹਿਬ ਦਾ। ਫਿਰ ਜੇ ਤੁਸੀਂ ਹੁਣ ਕਾਨੂੰਨ ਦੇ ਹਿਸਾਬ ਨਾਲ ਕਿਉਂ ਚੱਲ ਰਹੇ ਹੋ? ਹੁਣ ਤੁਸੀਂ ਸਾਰੀਆਂ ਜੋ ਸਰਕਾਰ ਕਹਿ ਰਹੀ ਹੈ ਉਸ ਹਿਸਾਬ ਨਾਲ ਕਿਉਂ ਚੱਲ ਰਹੇ ਹੋ? ਜੇ ਤੁਸੀਂ ਕਹਿੰਦੇ ਹੋ ਅਸੀਂ ਗੁਰੂ ਸਾਹਿਬ ਨੂੰ ਲੈ ਕੇ ਗਏ ਆ ਓਟ ਆਸਰੇ ਨਾਲ, ਹੁਣ ਓਟ ਆਸਰਾ ਲੈ ਲੈਂਦੇ, ਫਿਰ ਡਿਬਰੂਗੜ੍ਹ ਬਾਹਰ ਵੀ ਆਪਣੇ ਪ੍ਰਕਾਸ਼ ਕਰਕੇ ਬਹਿ ਜਾਂਦੇ।
ਬਹਿ ਜਾਂਦੇ ਨਾ ਫਿਰ। ਫਿਰ 40 ਜਿਹੜੇ ਹੋਰ ਬੈਠੇ ਨੇ ਅਦਰ ਜੇਲ੍ਹਾਂ ਦੇ ਵਿੱਚ, ਉਹਨਾਂ ਨੂੰ ਵੀ ਇੱਕਣੇ ਕਰ ਲੈਂਦੇ ਬਾਹਰ।
ਸੋ ਇੱਕ ਨਾ ਕੌਮ ਨੂੰ ਜਾਂ ਤੁਹਾਡਾ ਪਰਸਨਲ ਆਪਾਂ ਸੋਚ ਸਮਝਦੇ ਹਾਂ, ਅੱਜ ਆਪਣੀ ਨੌਜਵਾਨ ਪੀੜ੍ਹੀ ਆ, ਭਾਈ ਅੰਮ੍ਰਿਤਪਾਲ ਸਿੰਘ ਜੀ, ਚਲੋ ਅਸੀਂ ਵੀ ਚਾਹੁੰਦੇ ਹਾਂ ਵੀ ਇੱਕ ਤਰ੍ਹਾਂ ਦੇ ਬਾਹਰ ਆ ਜਾਣਾ, ਨਜਾਇਜ਼ ਫਸੇ ਨੇ, ਉਹਨਾਂ ਨੂੰ ਬਾਹਰ ਕਰਾਉਣ ਦੇ ਉੱਤੇ ਬਹੁਤ ਸਮੇਂ ਤੋਂ ਸੰਘਰਸ਼ ਕਰ ਰਹੀ 2 ਸਾਲ ਤੋਂ, ਪਰ ਇਹ ਤੋਂ ਪਹਿਲਾਂ ਜਿਹੜੇ ਬੰਦੀ ਸਿੰਘ ਸੀਗੇ ਬਾਹਰ, ਉਹਨਾਂ ਨੂੰ ਇਲੈਕਸ਼ਨ ਲੜਾਉਣ ਦੀ ਜਾਂ ਸਾਡੀ ਜਥੇਬੰਦੀਆਂ ਨੇ ਜਾਂ ਧਾਰਮਿਕ ਲੋਕਾਂ ਨੇ ਜਾਂ ਪੋਲੀਟੀਸ਼ੀਅਨਾਂ ਨੇ ਕਿਉਂ ਨਹੀਂ ਕੋਸ਼ਿਸ਼ ਕੀਤੀ ਵੀ ਉਹਨਾਂ ਨੂੰ ਵੀ ਇਲੈਕਸ਼ਨ ਲੜਾ ਕੇ ਬਾਹਰ ਕਢਾ ਦਈਏ ਅਸੀਂ?
ਦੇਖੋ, ਪਹਿਲਾਂ ਤਾਂ ਮੈਂ ਤੁਹਾਡੀ ਗੱਲ ਇੱਥੇ ਹੀ ਆਪਣੇ ਕਹਿੰਦਾ, ਤੁਸੀਂ ਕਹਿੰਦੇ ਨਜਾਇਜ਼, ਨਜਾਇਜ਼ ਨਹੀਂ ਬੈਠੇ ਹੈਗੇ। ਅੰਮ੍ਰਿਤਪਾਲ ਨਜਾਇਜ਼ 'ਚ ਨਹੀਂ ਬੈਠਾ, ਜਾਇਜ਼ ਬੈਠਾ ਵਾ, ਆਪਣੀ ਕਰਤੂਤੀ ਬੈਠਾ ਵਾ।
ਅੱਛਾ ਜੀ।
ਨਜਾਇਜ਼ ਨਹੀਂ ਕਿ ਆਪਾਂ ਉਹਨੂੰ ਨਜਾਇਜ਼ ਨਹੀਂ ਕਹਿ ਸਕਦੇ।
ਅੱਛਾ, ਨਹੀਂ ਉਹ ਤਾਂ ਕਹਿੰਦੇ ਜੀ ਅਸੀਂ ਨਸ਼ਾ ਛਡਾਉਂਦੇ ਸੀਗੇ।
ਨਹੀਂ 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 ਨਹੀਂ, ਆਪਾਂ ਨੂੰ ਨਜਾਇਜ਼ ਜਿਹੜੀ ਹੋਈ ਆ ਉਹ 40 ਨਾਲ ਹੋਈ ਆ, ਇਹਦੇ ਨਾਲ ਨਜਾਇਜ਼ ਨਹੀਂ ਹੋਈ।
ਅੱਛਾ,
ਇਹਦੇ ਨਾਲ ਕਿਹੜੀ ਨਜਾਇਜ਼ ਹੋਈ? ਮੈਨੂੰ ਇੱਕ ਵੀ ਦੱਸ ਦਿਓ ਕਿਹੜੀ ਨਜਾਇਜ਼ ਹੋਈ ਬਸ।
ਨਹੀਂ NSA ਲਾਉਣਾ ਇੱਕ ਆਮ ਸਿੱਖ ਦੇ ਉੱਤੇ, ਸਿਰਫ ਥਾਣੇ ਦੇ ਉੱਤੇ ਕਬਜ਼ਾ ਕਰਨਾ, ਉਹ ਤੇ NSA ਲਾ ਦੇਣਾ ਤਾਂ ਗਲਤ ਗੱਲ ਹੈ। ਹੁਣ ਯੂਪੀ ਬਿਹਾਰਾਂ ਦੇ ਵਿੱਚ ਡੇਲੀ ਕਈ ਵਾਰ ਤਾਂ ਪੁਲਿਸ ਵਾਲਿਆਂ ਨੂੰ ਜੀਂਦੇ ਫੂਕ ਦਿੰਦੇ, ਉਹਨਾਂ ਤੇ NSA ਕਿਉਂ ਨਹੀਂ ਲੱਗਦੀ?
ਮੰਨ ਲਈ। ਮੈਨੂੰ ਇੱਕ ਚੀਜ਼ ਦੱਸੋ, ਥਾਣਾ ਘੇਰਨਾ ਇਕੱਠੇ ਕਰਕੇ ਨੌਜਵਾਨਾਂ ਨੂੰ ਗੁੰਮਰਾਹ ਕਰਕੇ ਕਿੱਥੇ ਦੀ ਸਿਆਣਪ ਆ? ਪੁਲਿਸ ਵਾਲਿਆਂ ਨੇ ਆਪਣੇ ਜੇ ਕਿਤੇ ਉੱਥੇ ਉਹ ਅਫਸਰ ਹੁੰਦੇ ਜਿਹੜੇ ਕੋਟਕਪੁਰੇ ਸੀਗੇ ਆਪਣੇ ਬੇਅਦਬੀ ਵੇਲੇ, ਗੋਲੀ ਕਾਂਡ ਵੇਲੇ, ਜੇ ਉਹ ਅਫਸਰ ਉੱਥੇ ਹੁੰਦੇ ਅਜਨਾਲੇ ਫਿਰ ਕੀ ਬਣਦਾ? ਮੈਨੂੰ ਇਹ ਦੱਸੋ।
ਤੇ ਉਹ ਹਥਿਆਰ ਇਹਨਾਂ ਕੋਲ ਵੀ ਸੀਗੇ,
ਛੱਡ ਕੇ ਭੱਜੇ ਆ ਫਿਰ ਇਹ ਤਾਂ। ਮੈਨੂੰ ਇੱਕ ਗੱਲ ਦੱਸੋ, ਇਹਨਾਂ ਨੇ ਸਰਕਾਰ ਨੂੰ ਕੀ ਕਹਿੰਦੇ ਨੇ, ਇਹ ਕੀ ਕਿਹਾ ਇਹਨਾਂ ਨੇ? ਸਰਕਾਰ ਨੂੰ ਲਲਕਾਰਾ ਹੀ ਮਾਰਿਆ ਸੀ ਨਾ।
ਹੂੰ
ਸਰਕਾਰ ਤੋਂ ਲਾਇਸੈਂਸ ਗੰਨਾਂ ਲੈ ਕੇ ਆਪਾਂ ਸਰਕਾਰ ਨਾਲ ਹੀ ਲੜ ਲਾਂਗੇ? ਪਹਿਲਾਂ ਇੱਕ ਗੱਲ ਦੱਸੋ, ਆਉਂਦੇ ਸਾਰ ਪਹਿਲੀ ਗੱਲ ਤਾਂ ਤੁਸੀਂ ਇਹ ਦੇਖੋ, ਨੈਸ਼ਨਲ ਮੀਡੀਆ ਆਜ ਤੱਕ, NDTV ਕਿਵੇਂ ਇੱਕ ਬੰਦੇ ਨੂੰ ਕਵਰ ਕਰ ਰਿਹਾ ਵਾ?
ਹੂੰ ਹੂੰ
ਸੋਚਣ ਵਾਲੀ ਗੱਲ ਤਾਂ ਇੱਥੇ ਆ ਰਹੀ ਆ ਨਾ ਕਿ ਇੱਕ ਬੰਦਾ ਆਉਂਦੇ ਸਾਰ ਹੀ ਕਿਵੇਂ ਉਹਨੂੰ 35 35 40 40 ਲਾਇਸੈਂਸ ਇਸ਼ੂ ਹੋ ਜਾਂਦੇ ਨੇ, ਗੱਡੀਆਂ ਦਾ ਕਾਫਲਾ ਤੁਰ ਪੈਂਦਾ। ਜਿਹੜੇ ਬੰਦੇ ਦੇ ਖਾਤੇ 1000 ਰੁਪਇਆ ਦਿਖਾਇਆ ਇਹਨਾਂ ਨੇ ਆਪਣੀ ਐਮਪੀ ਇਲੈਕਸ਼ਨ ਵੇਲੇ ਕਿ ਮੇਰੇ ਖਾਤੇ 'ਚ 1000 ਰੁਪਇਆ ਭਾਈ, ਤੁਸੀਂ ਦੇਖਿਆ ਹੀ ਸਾਰਾ, ਉਹ ਤਾਂ ਔਨ ਰਿਕਾਰਡ ਪਿਆ ਵਾ।
ਹਾਂਜੀ ਹਾਂਜੀ।
ਜਿਹੜੇ ਬੰਦਾ ਕਹਿੰਦਾ ਮੇਰੇ ਖਾਤੇ 'ਚ 1000 ਰੁਪਇਆ ਵਾ, ਟਰਾਂਸਪੋਰਟ ਵੀ ਉੱਥੇ ਜੌਬ ਕਰਦੇ ਸੀ, ਇਹਨਾਂ ਦੀ ਆਪਣੀ ਨਹੀਂ ਸੀਗੀ, ਸਭ ਨੂੰ ਪਤਾ ਵਾ, ਠੀਕ ਨਹੀਂ?
ਹੂੰ
ਜਿਹੜੇ ਪਰਿਵਾਰ ਜੌਬ ਕਰਦਾ ਦੁਬਈ 'ਚ, ਟਰੱਕ ਡਰਾਈਵਰ ਆ ਇਹ ਬੰਦਾ, ਉਹ ਬੰਦੇ ਕੋਲ ਇੱਕੋ ਦਮ ਹੀ ਪੰਜਾਬ ਆ ਕੇ ਐਡੇ ਵੱਡੇ ਗੱਡੀਆਂ ਦਾ ਕਾਫਲਾ ਕਿਵੇਂ ਤੁਰਦਾ ਸੀ? ਤੇਲ ਵੀ ਪੈਣਾ ਗੱਡੀਆਂ 'ਚ, ਰੋਟੀ ਪਾਣੀ ਵੀ ਖਾਣਾ, ਹੋਰ ਸਾਰਾ ਕੁਝ, ਉਹ ਕਿੱਥੋਂ ਆਇਆ? ਲਾਇਸੈਂਸ ਗੰਨਾਂ ਜਿਹੜੀਆਂ 35 35 40 40 ਟੌਪ ਦੇ ਹਥਿਆਰ ਸੀਗੇ, ਮਰਸੀਡੀਜ਼ ਗੱਡੀ ਜਿਹੜੀ ਉਹ ਕਿੱਥੋਂ ਆਈ?
ਹੂੰ
ਸਾਰਾ ਕੁਝ ਪੁੱਛਣ ਵਾਲਾ ਹੋਵੇ ਨਾ ਇਹਨਾਂ ਨੂੰ ਕੋਈ। ਫਿਰ 1000 ਰੁਪਏ ਜਿਹੜਾ ਖਾਤੇ 'ਚ ਦਿਖਾਇਆ ਗਿਆ, 80 ਲੱਖ ਰੁਪਏ ਖਰਚ ਹੋਇਆ ਵਾ ਵੋਟਾਂ ਤੇ ਇਹਨਾਂ ਤੇ, 80 ਲੱਖ ਰੁਪਈਆ। ਇਹ ਕਹਿੰਦੀ ਸੰਗਤ ਨੇ ਲਾਤਾ, ਸੰਗਤ ਨੇ, ਮੈਂ ਮੰਨ ਲਿਆ ਸੰਗਤ ਨੇ ਲਾ ਲਿਆ।
ਹੂੰ
ਜਦੋਂ ਇਹ ਆਇਆ, ਇਹਨੂੰ ਨੈਸ਼ਨਲ ਮੀਡੀਆ ਨੇ ਕਵਰ ਕਿਵੇਂ ਕੀਤਾ, ਇਹ ਤਾਂ ਦੱਸ ਦਿਓ ਲੋਕਾਂ ਨੂੰ। ਅੱਜ ਤੱਕ, NDTV, ਵੱਡੇ ਵੱਡੇ ਚੈਨਲ ਘਰੇ ਆ ਰਹੇ ਨੇ ਇਹਨਾਂ ਦੇ, ਉਹ ਕਿਵੇਂ ਆਇਆ ਨੈਸ਼ਨਲ ਮੀਡੀਆ? ਮੈਂ ਤੁਹਾਨੂੰ ਦੱਸਦਾ ਕਿਵੇਂ ਹੋਇਆ ਹੁਣ।
ਨਹੀਂ, ਦੀਪ ਸਿੱਧੂ ਨੂੰ ਤਾਂ ਕਿਤੇ ਨਾ ਕਿਤੇ ਇੰਨਾ ਕਵਰ ਕਿਸੇ ਨੇ ਕੀਤਾ ਨਹੀਂ ਸੀਗਾ।
ਦੇਖੋ, ਉਹਦੀ ਤਾਂ ਦੇਣ ਵੀ ਹੈ ਪੰਜਾਬ ਨੂੰ, ਉਹਨੇ ਤਾਂ ਸੁੱਤੀ ਹੋਈ ਕੌਮ ਨੂੰ ਜਗਾਤਾ।
ਹੂੰ
ਤਾਂ ਕਹਿੰਦੇ ਆ
ਬਾਲੀਵੁੱਡ ਤੱਕ ਉਹਦੀ ਗੱਲ ਸੀਗੀ, ਵੱਡੇ ਵੱਡੇ ਐਕਟਰਾਂ ਦਾ ਵਕੀਲ ਸੀਗਾ ਉਹ।
ਵਕੀਲ ਸੀਗਾ। ਤੁਸੀਂ ਇਹ ਦੇਖੋ ਕਿ ਜਿਹੜਾ ਬੰਦਾ ਅਮਿਤ ਸ਼ਾਹ, ਪ੍ਰਧਾਨ ਮੰਤਰੀ ਨੂੰ ਡਾਇਰੈਕਟ ਜਾ ਕੇ ਮਿਲ ਸਕਦਾ ਸੀ ਬੰਦਾ, ਇੰਨੀ ਪਾਵਰ ਰੱਖਦਾ ਸੀ ਦੀਪ ਬਾਈ, ਡਾਇਰੈਕਟ ਜਾ ਕੇ ਮਿਲ ਰਿਹਾ ਹੋਵੇ, ਲੰਚ ਤੱਕ ਉਹਨਾਂ ਨਾਲ ਕਰਦਾ ਹੋਵੇ ਸਾਰਾ ਕੁਝ। ਉਹ ਬੰਦਾ ਇੱਕੋ ਦਮ ਸਾਰਾ ਕੁਝ ਛੱਡ ਕੇ ਆ ਗਿਆ। ਉਹਨੂੰ ਤਾਂ ਬਥੇਰਾ ਆਫਰਾਂ ਸੀਗੀਆਂ। ਫਿਰ ਮੈਨੂੰ ਇੱਕ ਗੱਲ ਦੱਸੋ, ਉਹਨੇ ਤਾਂ ਆਪਣੇ ਆੜ ਨਹੀਂ ਲਈ ਸਿੱਖੀ ਦੀ, ਇਹਨੇ ਤਾਂ ਆੜ ਵੀ ਲੈ ਲਈ ਸਿੱਖੀ ਦੀ ਆਪਣਾ ਰੂਪ ਬਦਲ ਕੇ। ਮੈਨੂੰ ਦੱਸੋ ਨਾ ਕਿ ਇਸ ਬੰਦੇ ਨੇ ਤਾਂ ਆਪਣੀ ਆੜ ਵੀ ਲਈ ਹੈ ਸਿੱਖੀ ਦੀ। ਜੇ ਤੁਸੀਂ ਅੰਮ੍ਰਿਤਧਾਰੀ ਬਣ ਰਹੇ ਹੋ, ਬਣ ਕਦੋਂ ਰਹੇ ਹੋ ਕਿ ਪਤਾ ਕਿ ਲੋਕਾਂ ਨੇ ਵਿਸ਼ਵਾਸ ਨਹੀਂ ਕਰਨਾ। ਦੀਪ ਬਾਈ ਜੇ ਚਾਹੁੰਦਾ, ਦੀਪ ਬਾਈ ਨੇ ਕੀ ਗੱਲ ਕੀਤੀ ਸੀ? ਕਹਿੰਦਾ ਅਪੀਅਰੈਂਸ ਤੁਹਾਡੀ ਜ਼ਰੂਰੀ ਨਹੀਂ ਹੈਗੀ, ਤੁਹਾਡਾ ਅੰਦਰਲਾ ਚਾਹੀਦਾ ਕਿ ਤੁਸੀਂ ਅੰਦਰੋਂ ਕਿੰਨੀ ਕੁ ਸਿੱਖੀ ਨਾਲ ਜੁੜੇ ਹੋਏ ਹੋ। ਅਪੀਅਰੈਂਸ ਨੂੰ ਤਾਂ ਮੈਂ ਸਭ ਕੁਝ ਕਰ ਕੁਐਸਚਨ ਕੀਤਾ ਸੀ ਕਿਤੇ ਪੱਤਰਕਾਰ ਨੇ, ਉਹ ਕਹਿੰਦੇ ਅਪੀਅਰੈਂਸ ਜ਼ਰੂਰੀ ਨਹੀਂ, ਤੁਸੀਂ ਇਹ ਦੇਖੋ ਇੱਥੇ ਹੋਰ ਵੀ ਕਈ ਹੈਗੇ ਨੇ। ਹੁਣ ਸਿੱਖ ਤਾਂ ਆਪਣੇ ਆਪ ਨੂੰ ਪੂਹਲਾ ਵੀ ਕਹਾਉਂਦਾ ਸੀ, ਸਿੱਖ ਤਾਂ ਪੂਹਲਾ ਵੀ ਕਹਾਉਂਦਾ ਸੀ। ਫਿਰ ਦੱਸੋ ਤੁਸੀਂ ਉਹ ਸਿੱਖ ਸੀਗਾ? ਮੈਨੂੰ ਦੱਸੋ ਤੁਸੀਂ। ਗੱਲ ਇਹ ਨਹੀਂ ਹੈਗੀ ਕਿ ਤੁਸੀਂ ਅੰਮ੍ਰਿਤਧਾਰੀ ਹੈਗੇ ਹੋ ਜਾਂ ਨਹੀਂ ਹੈਗੇ। ਹੁਣ ਸਾਨੂੰ ਕਹਿ ਦੇਣਾ ਤੁਸੀਂ ਘੋਨੇ ਮੋਨੇ ਸਵਾਲ ਕਰਦੇ ਹੋ ਅੰਮ੍ਰਿਤਪਾਲ ਨੂੰ। ਮੈਂ ਕਿਹਾ ਇਹੀ ਘੋਨਾ ਮੋਨਾ ਉਹ ਵੀ ਸੀਗਾ, ਉਹਨੇ ਸਿੱਖੀ ਦਾ ਆੜ ਲਈ ਆ, ਸਿੱਖੀ ਆਪਣੇ ਉੱਪਰ ਆਪਣੇ ਉਹਨੂੰ ਪਤਾ ਸੀ ਕਿ ਜਦ ਤੱਕ ਮੈਂ ਅੰਮ੍ਰਿਤਧਾਰੀ ਨਹੀਂ ਬਣਦਾ ਜਾਂ ਆਪਣੇ ਝੂਠ ਨਹੀਂ ਬੋਲਦਾ, ਮੇਰੇ ਪਿੱਛੇ ਨਹੀਂ ਲੱਗਣਾ ਕਿਸੇ ਨੇ। ਪਰ ਦੀਪ ਬਾਈ ਨੇ ਸਾਬਤ ਕੀਤਾ ਆਪਣਾ ਸੱਚ, ਉਹਨੇ ਕੋਈ ਦਿੱਖ ਨਹੀਂ ਬਦਲੀ ਆਪਣੀ, ਕੋਈ ਝੂਠ ਨਹੀਂ ਬੋਲਿਆ ਕੋਈ ਨੌਜਵਾਨਾਂ ਨੂੰ ਬਦਲਣ ਉਹ ਵੀ ਸਭ ਕੁਝ ਕਰ ਸਕਦਾ ਸੀ। ਮੈਨੂੰ ਇੱਕ ਚੀਜ਼ ਤਾਂ ਦੱਸੋ, ਇਹ ਬੰਦੇ ਨੇ ਤਾਂ ਬਹੁਤ ਕੁਝ ਕੀਤਾ। ਫਿਰ ਇਹ ਕਹਿੰਦਾ, ਇਹਦਾ ਇੱਕ ਹੋਰ ਵੀ ਆ ਨਾ ਕਿ ਨੌਜਵਾਨ ਕਹਿੰਦੇ ਅਸੀਂ ਤਾਂ ਜੀ ਇਹਦੇ ਆਪਣੇ ਪਰਿਵਾਰ ਕਹਿੰਦਾ ਜੀ ਇੰਨੇ ਹਜ਼ਾਰਾਂ ਨੂੰ ਛਕਾਤਾ ਜੀ, ਬਹੁਤ ਕੁਝ ਕਰਤਾ ਜੀ।
ਹਾਂਜੀ, ਅੰਮ੍ਰਿਤ ਛਕਾਇਆ, ਉਹ ਤਾਂ ਔਨ ਰਿਕਾਰਡ ਹੈਗਾ ਆ। ਇਹਦੇ ਨਾਲ ਕਈ ਲੋਕਾਂ ਨੇ ਅੰਮ੍ਰਿਤ ਛਕਿਆ ਸੀਗਾ।
ਲਿਆਓ ਰਿਕਾਰਡ, ਮੈਂ ਤਾਂ ਕਹਿੰਦਾ
ਨਹੀਂ, ਕਈ ਇੱਥੇ ਫਤਿਹਗੜ੍ਹ ਸਾਹਿਬ ਦੇ ਵੀ ਕਈ ਬੰਦੇ ਆ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਇਹਨੂੰ ਫੋਲੋ ਕਰਕੇ।
ਮੈਨੂੰ ਇੱਕ ਚੀਜ਼ ਦਾ ਜਵਾਬ ਦਿਓ ਭਾਜੀ, ਇਹਦੇ ਬਾਰ-ਬਾਰ ਮੀਡੀਆ ਇਹਦੇ ਬੰਦੇ ਇਹਨਾਂ ਦੇ ਇਹੀ ਕਹਿੰਦੇ ਕਿ ਅੰਮ੍ਰਿਤਪਾਲ ਕਰਕੇ ਕੀਤਾ। ਅਸੀਂ ਅੰਮ੍ਰਿਤਪਾਲ ਨੂੰ ਵੱਡਾ ਕਰ ਰਹੇ ਹਾਂ, ਗੁਰੂ ਨੂੰ ਕਿਉਂ ਨਹੀਂ ਵੱਡਾ ਕਰ ਰਹੇ? ਕਿ ਗੁਰੂ ਨੂੰ
ਨਹੀਂ, ਉਹ ਤਾਂ ਕਈ ਵਾਰ ਤਾਂ ਲੋਕ ਏਦਾਂ ਢੱਡਰੀਆਂ ਵਾਲੇ ਨੂੰ ਵੀ ਕਹਿ ਦਿੰਦੇ ਵੀ ਭਾਈ ਅਸੀਂ ਢੱਡਰੀਆਂ ਵਾਲੇ ਨੂੰ ਸੁਣ ਕੇ ਕੀਤਾ, ਇਹਦਾ ਮਤਲਬ ਅਸੀਂ ਢੱਡਰੀਆਂ ਵਾਲੇ ਨੂੰ ਥੋੜੀ ਵੱਡਾ ਕਰ ਰਹੇ ਹਾਂ।
ਮੈਂ ਉਹ ਦੂਜੀ ਗੱਲ ਹੋਰ ਵੀ ਆ, ਇਹ ਕਹਿੰਦਾ ਪਿਆ ਬਾਈ ਅਜਨਾਲਾ ਜਿਹੜੇ ਆਪਣੇ ਭੀੜ ਹੋਈ ਆ ਮੇਰੇ ਕਰਕੇ ਹੋਈ ਆ, ਗੁਰੂ ਸਾਹਿਬ ਕਰਕੇ ਨਹੀਂ।
ਹਾਂ।
ਸਿੱਧੀ ਔਨ ਰਿਕਾਰਡ ਪਈ ਹੈ ਗੱਲ ਤਾਂ, ਮੀਡੀਆ ਦੇ ਵਿੱਚ ਕਹੀ ਆ ਅੰਮ੍ਰਿਤਪਾਲ ਨੇ ਇਹ ਗੱਲ ਕਿ ਅਜਨਾਲੇ ਜਿਹੜੀ ਭੀੜ ਇਕੱਠੀ ਹੋਈ ਆ ਸਰ ਮੇਰੇ ਕਰਕੇ ਹੋਈ ਆ, ਗੁਰੂ ਕਰਕੇ ਨਹੀਂ ਹੋਈ। ਇਹ ਤਾਂ ਆਪਣੇ ਆਪ ਕਹਿ ਰਹੇ ਆ ਵਾ ਉਹ ਮੀਡੀਆ ਦੇ ਵਿੱਚ। ਜਗਵਿੰਦਰ ਪਟਿਆਲ ਨਾਲ ਆਈ ਸੀ ਇੰਟਰਵਿਊ, ਉਹ ਸਰੇਆਮ ਕਹਿ ਰਿਹਾ ਪਟਿਆਲ ਦੀ ਇੰਟਰਵਿਊ ਦੇ ਵਿੱਚ, ਉਹ ABP ਸਾਂਝੇ ਤੇ ਪਈ ਆ ਅੱਜ ਵੀ, ਚੈੱਕ ਕਰ ਲਓ, ਉਹਦੇ ਵਿੱਚ ਖੁਦ ਕਹਿ ਰਿਹਾ ਕਿ ਜਿਹੜੀ ਭੀੜ ਇਕੱਠੀ ਹੋਈ ਉੱਥੇ ਇੰਨੀ, ਉਹ ਸਿਰਫ ਮੇਰੇ ਕਰਕੇ ਹੋਈ, ਗੁਰੂ ਕਰਕੇ ਨਹੀਂ ਹੋਈ। ਦੱਸੋ ਸਰੇਆਮ ਹੀ ਬੰਦਾ ਕਹਿ ਰਿਹਾ ਵਾ।
ਨਹੀਂ, ਹੁਣ ਤੁਹਾਡੇ ਕਹਿਣ ਦਾ ਮਤਲਬ ਇਹ ਆ ਵੀ ਜੇ ਅੰਮ੍ਰਿਤਪਾਲ ਨੇ ਐਡਾ ਸਟੈਪ ਚੱਕਿਆ ਤੇ ਉਹਦੀ ਮਨਸ਼ਾ ਵੀ ਕੋਈ ਖਰਾਬ ਸੀਗੀ ਜਾਂ ਕੀ ਸੀਗੀ? ਜੇ ਉਹ ਮੰਨ ਲਓ ਸਰਕਾਰੀ ਬੰਦਾ ਸੀ ਜਾਂ ਉਹਨੂੰ ਸਰਕਾਰ ਨੇ ਕੀਤਾ, ਫਿਰ NSA ਲਾ ਕੇ ਉਹਨੂੰ ਡਿਬਰੂਗੜ੍ਹ ਕਾਹਤੇ ਭੇਜਣਾ ਸੀਗਾ?
ਹੁਣ ਮੈਂ ਤੁਹਾਨੂੰ ਇੱਥੇ ਕਲੀਅਰ ਕਰਦਾ, ਹੁਣ ਇੱਥੇ ਗੱਲ ਆ ਗਈ ਸਰਕਾਰ ਵਾਲੀ। ਹੁਣ ਸਰਕਾਰ ਕੋਲ ਦੇਖੋ, ਅਮਰੀਕਾ, ਕੈਨੇਡਾ, UN ਦੇ ਵਿੱਚ ਸਭ ਤੋਂ ਵੱਡਾ ਮੁੱਦਾ ਅੱਜ ਕੀ ਚੱਲ ਰਿਹਾ ਸਿੱਖਾਂ ਦਾ।
ਹਾਂਜੀ।
ਸਭ ਤੋਂ ਵੱਡਾ ਮੁੱਦਾ ਚੱਲ ਰਿਹਾ ਸਿੱਖਾਂ ਦਾ। ਸਰਕਾਰ ਨੇ, ਏਜੰਸੀ ਨੇ ਇਹਨੂੰ ਪਲਾਂਟ ਕੀਤਾ ਕਿ ਭਾਈ ਇਸ ਬੰਦੇ ਨੂੰ ਲਿਆਉਂਦੇ ਆ, ਪਹਿਲਾਂ ਇਹ ਖਾਲਿਸਤਾਨ ਦੇ ਉੱਪਰ ਕਰੂਗਾ।
ਹੂੰ
ਹੁਣ ਤੁਸੀਂ UNO ਦੇ ਵਿੱਚ ਕੀ ਖਬਰ ਜਾ ਰਹੀ ਆ ਕਿ ਦੇਖੋ ਜੀ UNO ਦੇ ਵਿੱਚ ਕੀ ਕੀਤਾ ਕਿ ਸਿੱਖਾਂ ਨੂੰ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ ਸਿੱਖਾਂ ਨੂੰ, ਸਿੱਖ ਨੂੰ ਗੁਲਾਮ ਬਣਾ ਕੇ ਰੱਖਤਾ ਇਹਨਾਂ ਨੇ, ਗੌਰਮੈਂਟ ਨੇ, ਇੰਡੀਅਨ ਨੇ।
ਹੂੰ ਹੂੰ
ਇੰਡੀਅਨ ਗੌਰਮੈਂਟ ਨੇ ਹੁਣ ਕੀ ਰਿਪੋਰਟ ਪੇਸ਼ ਕੀਤੀ ਆ ਉੱਥੇ? ਕਹਿੰਦੇ ਤੁਸੀਂ ਕਹਿੰਦੇ ਹੋ ਇੱਕ ਪਾਸੇ ਕਿ ਅਸੀਂ ਸਿੱਖਾਂ ਨੂੰ ਗੁਲਾਮ ਬਣਾਇਆ ਹੋਇਆ, ਅਸੀਂ ਗੁਲਾਮੀ ਕਰਵਾਉਣਾ ਚਾਹੁੰਦੇ ਹਾਂ, ਜਾਂ ਉਹਨਾਂ ਨਾਲ ਧੱਕੇਸ਼ਾਹੀ ਹੁੰਦੀ ਆ, ਜਾਂ ਉਹਨਾਂ ਨੂੰ ਬਣਦਾ ਉਹਨਾਂ ਦਾ ਹੱਕ ਨਹੀਂ ਦਿੱਤਾ ਜਾ ਰਿਹਾ। ਉਹਨਾਂ ਨੇ ਇੰਡੀਅਨ ਗੌਰਮੈਂਟ ਇੱਕ ਰਿਪੋਰਟ ਪੇਸ਼ ਕੀਤੀ ਉੱਥੇ।
ਹੂੰ
ਉੱਥੇ ਦੋ ਚੀਜ਼ਾਂ ਰੱਖੀਆਂ ਗਈਆਂ, ਇੱਕ ਕੰਗਣਾ ਰਣੌਤ ਵਾਲਾ, ਇੱਕ ਅੰਮ੍ਰਿਤਪਾਲ ਵਾਲਾ।
ਹੂੰ
ਕਿ ਤੁਸੀਂ ਕਹਿੰਦੇ ਹੋ ਕਿ ਸਿੱਖਾਂ ਨਾਲ ਅਸੀਂ ਗੁਲਾਮੀ ਵਾਲਾ ਆ ਰਿਹਾ ਵਾ, ਉਹ ਕਹਿੰਦੇ ਜੀ ਜੇ ਸਿੱਖਾਂ ਨਾਲ ਗੁਲਾਮੀ ਵਾਲਾ ਆ ਰਿਹਾ, ਇੱਕ ਬੰਦਾ ਜੇਲ੍ਹ 'ਚ ਬੈਠਾ ਵਾ, ਜੇਲ੍ਹ 'ਚ ਬਹਿ ਕੇ ਉਹ MP ਬਣ ਰਿਹਾ ਵਾ, ਜੇਲ੍ਹ 'ਚ ਬਹਿ ਕੇ ਉਹ MP ਬਣ ਰਿਹਾ ਵਾ, ਫੇਰ ਤੁਸੀਂ ਦੱਸੋ ਅਸੀਂ ਸਿੱਖਾਂ ਨਾਲ ਕਿਹੜਾ ਧੱਕਾ ਕਰਦੇ ਆ?
ਹਾਂਜੀ ਹਾਂਜੀ। ਜੀ ਜੀ ਜੀ।
ਦੂਜੀ ਗੱਲ, ਕੰਗਣਾ ਵਾਲਾ ਮੁੱਦਾ ਹੋਇਆ, ਕੰਗਣਾ ਦੇ ਕਿਸੇ ਨੇ ਦੇਖਿਆ ਥੱਪੜ ਵਾਲੀ ਵੀਡੀਓ ਆਈ ਕੋਈ?
ਨਹੀਂ।
ਅਸੀਂ ਉਸ ਮੁੱਦੇ ਤੇ ਵੀ ਬੋਲੇ ਸੀ ਕਿ ਭਾਈ ਇਹਦਾ ਤੁਸੀਂ ਦੇਖਿਓ ਸੇਕ ਕਿੱਥੇ ਤੱਕ ਲੱਗਣਾ। ਉਹੀ ਗੱਲ ਹੋ ਗਈ ਨਾ, ਅਗਲੇ ਨੇ UNO ਚ ਦਿਖਾਤਾ ਕਿ ਦੇਖੋ ਤੁਸੀਂ ਕਹਿੰਦੇ ਹੋ ਜੀ ਸਿੱਖ ਗੁਲਾਮ ਨੇ, ਇੱਥੇ ਤਾਂ ਸਾਡੇ MP ਦੇ ਉੱਪਰ ਥੱਪੜ ਵੱਜੇ ਜਾ ਰਹੇ ਨੇ ਸਰੇਆਮ। ਥੱਪੜ ਦੀ ਵੀਡੀਓ ਕਿਸੇ ਨੇ ਨਹੀਂ ਦੇਖੀ। ਮੁੜ ਕੇ ਉਸ ਕੇਸ ਦਾ ਕੀ ਬਣਿਆ? ਉਹ ਸਾਰਾ ਰਲਵਾਂ ਮਿਲਵਾਂ ਸੀ ਖੇਲ। ਉਹ ਕੁੜੀ ਵੀ ਰਲੀ ਹੋਈ ਸੀ ਨਾਲ ਜਿਹੜੀ ਸੀਗੀ, ਉਹ ਹੁਣ ਡਿਊਟੀ ਕਰ ਰਹੀ ਹੈ ਬੈਂਗਲੌਰ।
ਹੂੰ
ਉਹਨੂੰ ਕੀ ਕੀਤਾ ਕਿਸੇ ਨੇ? ਕੋਈ ਪਰਚਾ ਨਹੀਂ, ਕੋਈ ਕੁਛ ਨਹੀਂ। ਮੈਨੂੰ ਦੱਸ ਦੋ, ਦੋ ਮੁੱਦੇ ਉੱਥੇ ਦਿਖਾਏ ਗਏ, ਇੱਕ ਕੰਗਣਾ ਵਾਲਾ ਕਿ ਇੱਕ ਚੁਣੀ ਹੋਈ MP ਦੇ ਉੱਪਰ ਇੱਕ ਆਮ ਪੰਜਾਬ ਦੀ ਕੁੜੀ, ਇੱਕ ਅਫਸਰ ਥੱਪੜ ਮਾਰ ਰਹੀ ਹੈ, ਥੱਪੜ ਦੀ ਕੋਈ ਵੀਡੀਓ ਨਹੀਂ ਆਈ। ਦੂਜਾ ਦਿਖਾਇਆ ਗਿਆ ਕਿ ਜਿਹੜਾ ਬੰਦਾ ਕਹਿੰਦਾ ਸੀ ਅਸੀਂ ਖਾਲਿਸਤਾਨ ਲੈਣਾ ਵਾ, ਖਾਲਿਸਤਾਨ ਲਵਾਂਗੇ, ਅੱਜ ਉਹ ਇੰਡੀਅਨ ਗੌਰਮੈਂਟ ਤੋਂ ਸੈਲਰੀ ਲੈ ਰਿਹਾ ਵਾ MP ਬਣ ਕੇ, ਜੇਲ੍ਹ 'ਚ ਬੈਠ ਕੇ ਉਹ MP ਬਣਿਆ ਵਾ।
ਹੂੰ
ਫਿਰ ਦੱਸੋ ਤੁਸੀਂ ਕਿਹੜੀ ਅਸੀਂ ਗੁਲਾਮੀ ਦੀ ਗੱਲ ਕਰਦੇ ਨੇ ਸਿੱਖ?
ਹੂੰ। ਨਹੀਂ, ਉਹ ਤਾਂ ਸਿਮਰਨਜੀਤ ਸਿੰਘ ਮਾਨ ਵੀ ਇੰਨੇ ਟਾਈਮ ਤੋਂ MP ਦਾ ਇਲੈਕਸ਼ਨ ਲੜ ਰਹੇ ਆ ਤੇ ਉਹ ਵੀ ਖਾਲਿਸਤਾਨ ਦੀ ਗੱਲ ਕਰੀ ਜਾਂਦੇ ਆ। ਫਿਰ ਇਹਨਾਂ ਨੇ ਵੀ ਤਾਂ ਗੱਲ ਕੀਤੀ ਆ ਨਾ UNO ਦੇ ਵਿੱਚ।
ਉਹਨਾਂ ਨੇ ਇਹਦੇ ਵਾਂਗੂ ਨਹੀਂ ਨਾ ਕੀਤਾ, ਇਹਦੇ ਵਾਂਗੂ ਨਹੀਂ ਨਾ ਕੀਤਾ ਉਹਨਾਂ ਨੇ। ਮੈਨੂੰ ਇੱਕ ਚੀਜ਼ ਦੱਸੋ, ਅੱਜ ਭੱਜਣ ਦੀ ਕੀ ਲੋੜ ਪਈ ਸੀ? ਖੇਤੋਂ ਖੇਤੀ ਭੱਜਣ ਦੀ ਕੀ ਲੋੜ ਪਈ ਸੀ? ਸਿਮਰਨਜੀਤ ਸਿੰਘ ਮਾਨ ਭੱਜੇ ਤਾਂ ਨਹੀਂ। ਸਾਡੇ ਮਤਭੇਦ ਹੋ ਸਕਦੇ ਆ ਮਾਨ ਸਾਹਿਬ ਦੇ ਨਾਲ, ਕਿਸੇ ਨਾ ਕਿਸੇ ਵਿਚਾਰ ਹੋ ਸਕਦੇ ਨੇ, ਪਰ ਇਸ ਗੱਲ ਦੀ ਸਿਫਤ ਵੀ ਕਰਦੇ ਆ ਮਾਨ ਸਾਹਿਬ ਦੀ ਕਿ ਉਹ ਆਪਣੇ ਸਟੈਂਡ ਤੇ ਤਾਂ ਖੜੇ ਨੇ, ਭੱਜੇ ਤਾਂ ਨਹੀਂ, ਖੇਤਾਂ ਦੇ ਵਿੱਚ ਭੱਜੇ ਤਾਂ ਨਹੀਂ।
ਹਾਂਜੀ। ਹੂੰ।
ਗੱਡੀ 'ਚ ਬਹਿ ਕੇ ਭਾਈ ਸਾਹਿਬ ਦੇ ਮਗਰ ਪੁਲਿਸ ਲੱਗ ਗਈ ਜੀ, ਇਕੱਠੇ ਹੋ ਜਾਓ। ਰੇੜੇ ਤੱਕ ਤੇ ਬੈਠੇ ਦੀ ਬੰਦੇ ਦੀ ਫੋਟੋ ਆਈਆਂ ਨੇ। ਪਰ
ਉਹ ਤਾਂ ਕਹਿੰਦੇ AI generated ਆ, ਉਹਦਾ ਤਾਂ ਹੈੱਲ ਪੀਂਦਿਆਂ ਦੇ ਵੀ ਕਈ ਫੋਟੋਆਂ ਆ ਗਈਆਂ ਸੀਗੀਆਂ ਜੀ ਇਹਨਾਂ ਦੀਆਂ।
ਫੇਰ ਮਾਤਾ ਪਿਤਾ ਗੁਰੂ ਘਰ ਖੜ ਕੇ ਕਹਿਣਗੇ ਅਕਾਲ ਤਖਤ ਸਾਹਿਬ ਚਲੋ ਆਜੋ ਚੱਲਦੇ ਹਾਂ ਆਪਾਂ ਅਕਾਲ ਤਖਤ ਸਾਹਿਬ, ਚਲੋ ਅਕਾਲ ਤਖਤ ਸਾਹਿਬ।
ਹੂੰ
ਜਾਂਦੇ ਕਿਉਂ ਨਹੀਂ ਅਕਾਲ ਤਖਤ ਸਾਹਿਬ? ਜੇ ਤੁਸੀਂ ਕਹਿੰਦੇ ਹੋ ਇਹ ਇਹਨਾਂ ਦਾ ਪਰਿਵਾਰ ਜਾਂ ਇਹਨਾਂ ਦੇ ਬੰਦੇ ਕਹਿੰਦੇ, ਉਹ ਤਾਂ ਪਹਿਲਾ ਦਿਨ ਹੀ ਫੜਿਆ ਗਿਆ।
ਫਿਰ ਪਰਿਵਾਰ ਕਿਉਂ ਨਹੀਂ ਕਹਿੰਦਾ ਪਿਆ ਜੇ ਪਹਿਲੇ ਦਿਨ ਫੜਿਆ ਗਿਆ? ਫਿਰ ਪਰਿਵਾਰ ਨੇ ਉੱਧਰ ਰੌਲਾ ਕਿਉਂ ਨਹੀਂ ਪਾਇਆ ਜਿੱਧਰ ਰੋਡੇ ਪਿੰਡ ਗ੍ਰਿਫਤਾਰੀ ਹੋਈ ਆ? ਫਿਰ ਉੱਧਰ ਰੌਲਾ ਕਿਉਂ ਨਹੀਂ ਪਾਇਆ? ਦੱਸਣ ਨਾ ਫਿਰ ਇੱਕ ਮਹੀਨਾ ਕਿੱਥੇ ਰਿਹਾ ਫਿਰ ਅੰਮ੍ਰਿਤਪਾਲ, ਇਹ ਵੀ ਦੱਸੇ ਪਰਿਵਾਰ। ਜਾਂ ਤਾਂ ਅੰਮ੍ਰਿਤਪਾਲ ਝੂਠ ਬੋਲ ਰਿਹਾ ਜਾਂ ਸਰਕਾਰ ਝੂਠ ਬੋਲ ਰਹੀ, ਦੋਨਾਂ 'ਚ ਇੱਕ ਤਾਂ ਝੂਠ ਬੋਲਦਾ ਨਾ।
ਬਿਲਕੁਲ ਜੀ, ਬਿਲਕੁਲ।
ਦੂਜੀ ਗੱਲ ਇਹ ਦੇਖੋ, ਜਿਹੜਾ ਬੰਦਾ ਕਹਿੰਦਾ ਸੀਗਾ ਮੇਰੇ ਮਗਰ ਸਾਰਾ ਅੱਜ ਸਾਰੀ ਪੰਜਾਬ ਖੜਾ ਮੇਰੇ ਮਗਰ, 40 ਲਾਇਸੈਂਸੀ ਗੰਨਾਂ ਛੱਡ ਕੇ ਬੰਦਾ ਸਭ ਕੁਝ ਭੱਜਿਆ।
ਸੋ ਉਮੀਦ ਕਰਦੇ ਹਾਂ ਵੀ ਜੋ ਤੁਸੀਂ ਕਹਿੰਦੇ ਹੋ, ਜੋ ਤੁਹਾਡੇ ਅੰਦਰ ਜਜ਼ਬਾ ਇੱਦਾਂ ਚੱਲਦਾ ਰਹੇ। ਸੋ ਇਹ ਇਹਨਾਂ ਦੇ ਵਿਚਾਰ ਸੀਗੇ ਜਿਹੜੇ ਕਿ ਭਾਈ ਅੰਮ੍ਰਿਤਪਾਲ ਨੂੰ ਲੈ ਕੇ ਸੀਗੇ। ਹੋ ਸਕਦਾ ਵਖਰੇਵੇਂ ਹੋ ਸਕਦੇ ਨੇ, ਸੋਚਾਂ ਦੇ ਵਿੱਚ ਵਖਰੇਵੇਂ ਹੋ ਸਕਦੇ ਨੇ, ਪਰ ਅਸੀਂ ਉਮੀਦ ਕਰਦੇ ਹਾਂ ਕਿ ਅਸੀਂ ਇੱਕ ਪਰਿਵਾਰ ਆ, ਗੁਰੂ ਸਾਹਿਬ ਨੇ ਜਿਹੜਾ ਸਾਨੂੰ ਪਰਿਵਾਰ ਬਣਾਇਆ ਸੀਗਾ ਤਾਂ ਅਸੀਂ ਉਸ ਪਰਿਵਾਰ ਨੂੰ ਮਿਲ ਜੁਲ ਕੇ ਰਹੀਏ। ਸੋ ਜਿੱਦਾਂ ਭਾਈ ਦੀਪ ਸਿੱਧੂ ਕਹਿੰਦਾ ਸੀਗਾ ਵੀ ਜਿੱਥੇ ਪੰਥਕ ਗੱਲ ਹੋ ਜਾਂਦੀ ਆ ਨਾ, ਉੱਥੇ ਆਪਣੇ ਵਖਰੇਵੇਂ ਭੁੱਲ ਕੇ ਇੱਕ ਹੋ ਜਾਈਏ। ਜੇ ਉਹ ਪੰਥਕ ਗੱਲ ਕਰਨਗੇ ਤਾਂ ਸਾਰਿਆਂ ਨੂੰ, ਭਾਵੇਂ ਉਹ ਕੋਈ ਵੀ ਖਾਲਿਸਤਾਨ ਵਾਲੀ ਗੱਲ ਕਰਨ ਵਾਲਾ, ਭਾਵੇਂ ਗੁਰਪਤਵੰਤ ਪੰਨੂ ਆ, ਸਿਮਰਨਜੀਤ ਸਿੰਘ ਮਾਨ ਆ, ਜਾਂ ਭਾਈ ਅੰਮ੍ਰਿਤਪਾਲ ਆ, ਜਾਂ ਹੋਰ ਕਈ ਜਥੇਬੰਦੀਆਂ ਨੇ, ਜਾਂ ਦਮਦਮੀ ਟਕਸਾਲ ਨਿਹੰਗ ਸਿੰਘ ਆ, ਸਾਰਿਆਂ ਨੂੰ ਇੱਕ ਏਜੰਡੇ ਦੇ ਥੱਲੇ ਹੋ ਕੇ ਖੜੇ ਹੋ ਕੇ ਇਹ ਮਸਲੇ ਨੂੰ ਹੱਲ ਕਰਨਾ ਚਾਹੀਦਾ ਆ।
ਨਹੀਂ ਦੇਖੋ, ਇੱਕ ਚੀਜ਼ ਹੈ ਨਾ, ਤੁਸੀਂ ਕਹਿ ਦਿਓ ਕਿ ਇਕੱਠੇ ਹੋ ਜਾਓ, ਅਸੀਂ ਜੱਫੀ ਪਾਉਂਦੇ ਹਾਂ, ਪਿੱਛੇ ਚਾਕੂ ਮਾਰ ਰਹੇ ਨੇ, ਕਿਵੇਂ ਇਕੱਠੇ ਹੋ ਜਾਵੇ ਬੰਦਾ? ਮੈਨੂੰ ਇਹ ਤਾਂ ਦੱਸੋ, ਤੁਸੀਂ ਜੱਫੀ ਪਾ ਰਹੇ ਹੋ, ਪਿੱਛੇ ਚਾਕੂ ਮਾਰ ਰਹੇ ਨੇ। ਤੇ ਪਹਿਲਾਂ ਅਸੀਂ ਸਾਨੂੰ ਦੁਸ਼ਮਣ ਵੀ ਪਛਾਣਨਾ ਪੈਣਾ ਨਾ। ਮੈਨੂੰ ਇੱਕ ਚੀਜ਼ ਦੱਸੋ, ਰਾਜਨੀਤੀ ਕਰਨੀ ਆ, ਹੋਰ ਬਹੁਤ ਜਗ੍ਹਾ ਹੈਗੀਆਂ ਰਾਜਨੀਤੀ ਕਰਨ ਨੂੰ। ਮੈਂ ਫਤਿਹਗੜ੍ਹ ਸਾਹਿਬ ਗੁਰੂ ਘਰ ਗਿਆ ਵਾਂ, ਮੱਥਾ ਟੇਕ ਕੇ ਆਇਆ ਗੁਰਦੁਆਰਾ ਸਾਹਿਬ ਉਹਦੇ ਗੁਰਦੁਆਰਾ ਬਾਹਰ ਸਾਹਿਬ ਜਦੋਂ ਨਿਕਲਦੇ ਆ, ਟੈਂਟ ਲੱਗਿਆ ਹੋਇਆ ਉੱਥੇ ਅੰਮ੍ਰਿਤਪਾਲ ਦੀ ਟੀਮ ਦਾ, ਉੱਥੇ ਫਾਰਮ ਭਰਨ ਲੱਗੇ ਹੋਏ ਨੇ ਆਪਣੀ ਰਾਜਨੀਤੀ ਕਰਨ ਲੱਗੇ ਹੋਏ।
ਜੀ। ਗੁਰੂ ਘਰ ਦੇ ਵਿੱਚ ਚੰਗਾ ਕਹਿੰਦੇ ਸੁਨੇਹਾ ਮਿਲਣਾ ਚਾਹੀਦਾ ਆ, ਧਰਮ ਤੇ ਰਾਜਨੀਤੀ ਤਾਂ ਨਾਲ ਕਹਿੰਦੇ ਇਕੱਠੀ ਆ।
ਨਹੀਂ ਫਿਰ ਇਹ ਲੋਕਾਂ ਨੂੰ ਕਿਉਂ ਕਹਿੰਦੇ ਨੇ? ਇਹ ਦੇਖੋ, ਸ਼੍ਰੋਮਣੀ ਅਕਾਲੀ ਦਲ ਬਾਦਲ, ਇੱਕ ਗੱਲ ਆ, ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ ਹੁਣ, ਇਹਨਾਂ ਦਾ ਮੇਨ ਏਜੰਡਾ ਕੀ ਆ ਅੰਮ੍ਰਿਤਪਾਲ ਦੇ ਪਰਿਵਾਰ ਦਾ, ਕਿ ਸਿਰਫ ਇੱਕ ਪਾਰਟੀ ਨੂੰ ਭੰਡਣਾ, ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ। ਹੋਰ ਕੋਈ ਪਾਰਟੀ ਏਜੰਡੇ ਤੇ ਨਹੀਂ ਹੈਗੀ, ਕੋਈ ਕੁਝ ਨਹੀਂ, ਸਿਰਫ ਸ਼੍ਰੋਮਣੀ ਅਕਾਲੀ ਦਲ ਬਾਦਲ।
ਨਹੀਂ, ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਤਾਂ ਇਹਨਾਂ ਦਾ ਉੱਥੇ ਜਿਹੜਾ ਧਰਨਾ ਸੀਗਾ ਉਹ ਚੁਕਾਇਆ ਸੀਗਾ ਦਰਬਾਰ ਸਾਹਿਬ ਦੇ ਕੋਲੋਂ।
ਧਰਨਾ ਤਾਂ ਆਪਣੀ ਮਰਜ਼ੀ ਨਾਲ ਚੱਕਿਆ, ਆਪਣੀ ਮਰਜ਼ੀ ਨਾਲ ਲਾਇਆ, ਕਿਸੇ ਨੇ ਨਹੀਂ ਚੁਕਾਇਆ।
ਪਾਣੀ ਤਾਂ ਉਹਨਾਂ ਨੇ ਪਿਲਾਇਆ ਸੀਗਾ ਇਹਨਾਂ ਨੂੰ ਅਕਾਲੀ ਦਲ ਵਾਲਿਆਂ ਨੇ।
ਮੈਂ ਕਿਹਾ ਜੀ ਧਰਨਾ ਤਾਂ ਉੱਥੇ ਵੀ ਲਾਇਆ ਜਾ ਸਕਦਾ ਸੀ, ਮੋਹਾਲੀ ਵੀ, ਅੰਮ੍ਰਿਤਸਰ ਹੀ ਕਿਉਂ ਲਾਇਆ ਗਿਆ?
ਸੋ ਠੀਕ ਹੈ ਜੀ, ਦਿਲ ਨਹੀਂ ਸੀ ਕਰਦਾ ਕਿ ਅਸੀਂ ਇਸ ਵੀਡੀਓ ਨੂੰ ਬੰਦ ਕਰੀਏ, ਪਰ ਜਿਹੜਾ ਸਮਾਂ ਆ ਸਾਡਾ ਇਜਾਜ਼ਤ ਨਹੀਂ ਦਿੰਦਾ ਹੈਗਾ। ਸੋ ਅਖੀਰ ਦੇ ਵਿੱਚ ਅਸੀਂ ਫਤਿਹ ਗਜਾ ਕੇ ਇਸ ਪੋਡਕਾਸਟ the and ਕਰਦੇ ਹਾਂ। ਜੇ ਕਿਸੇ ਦੇ ਮਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਠੇਸ ਪਹੁੰਚੀ ਹੋਵੇ ਤਾਂ ਅਸੀਂ ਤੇ ਸਾਡਾ ਚੈਨਲ ਜਾਂ ਸੰਗਤ ਹੈ ਜਿਹੜੀ ਬਖਸ਼ਣਯੋਗ ਹੈ ਜੀ। ਇਸ ਵੀਡੀਓ ਨੂੰ ਇੱਥੇ ਹੀ ਅਸੀਂ ਰੈਪ ਅਪ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।